ਲੋ ਬਾਈ, ਮੋਟਰ 'ਤੇ ਬੈਠੇ ਤੇ। ਮਾੜ ਕਿੱਦਾਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਜੱਗਾ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਪੱਖਾ ਸੇਲ ਆ ਉਹ।
ਬਾਈ ਅੱਜ ਪਹਿਲਾਂ ਤਾਂ ਕੰਮ ਹੋਰੇ ਹੋਰੇ ਹੋਏ।
ਹਾਂ।
ਸਵੇਰੇ ਆਇਆ ਸਰੋਂ ਕੱਢਣ ਵਿੱਕੀ ਚਾਚੇ ਦੀ। ਹਵਾ ਦਾ ਨਾ ਸੁਰ ਲੱਗੇ, ਕਦੇ ਆ ਇਹਨੂੰ, ਕਦੇ ਆ ਇਹਨੂੰ, ਕਦੇ ਆ ਇਹਨੂੰ।
ਉਹਦਾ ਮਾਲਕ ਆ ਗਿਆ ਖੇਤ ਵਾਲਾ, ਨਹੀਂ ਤਾਂ ਇਹਨੇ ਕਰਤਾ ਬਰਸੀਨ ਗੋਲ।
ਆ ਦੇਖ, ਹਾਂ, ਉਹਦਾ ਮਾਸੜ ਆ ਗਿਆ ਸੀ ਤਾਂ ਇਹਨੂੰ ਲੱਗ ਗਈ ਸੀ।
ਆ ਬਾਈ ਦੇਖਦਾ ਹੋਣਾ ਤੁਹਾਨੂੰ ਗਾਣਾ ਕਿੱਧਰ ਕਿੱਧਰ ਨੂੰ ਲਾਇਆ ਪਿਆ।
ਪਰ ਅੱਜ ਕੰਮ ਉਲਟ ਕਰਿਆ, ਜੇ ਮੈਂ ਨਾ ਹੁੰਦਾ ਇਹਨਾਂ ਨੇ ਬਰਸੀਨ ਚ ਨੂੰ ਕੱਢਣਾ, ਤੈਨੂੰ ਦੱਸਤਾ ਮੈਂ ਅੱਜ।
ਹਾਂ।
ਮਾਸੜ ਵੀ ਤਾਕਤਵਰ ਤਾਂ ਵੀ।
ਹੈਂ, ਇਹ ਕਹਿੰਦਾ, ਇਹਨਾਂ ਮੈਨੂੰ ਮੋੜ ਪਰ ਕਿਹਾ, ਕਹਿੰਦਾ ਬਰਸੀਨ ਚ ਨੂੰ ਕੱਢਣਾ, ਮਹਾ ਥੱਪੜ ਦੇਖ ਲੈ, ਉੱਥੇ ਦਿਖਾਇਆ ਮੈਨੂੰ ਸਿੱਧਾ ਹੀ ਗਾ, ਮੈਨੂੰ ਪਤਾ ਵੀ ਇਹਨੇ ਕੰਮ ਗਲਤ ਕਰਨਾ, ਪੁੱਛਣਾ ਨਹੀਂ ਕਹੇਗਾ।
ਹਾਂ। ਹਾਂ। ਹਾਂ।
ਉਹ ਹਵਾ ਦੇ ਤਾਰ ਤੇ ਲੱਗਣਾ ਬਾਈ।
ਇਹਦੇ ਮੈਂ ਮਗਰ ਆਇਆ।
ਹਾਂ।
ਬਾਈ ਮਾਸੜ ਨੇ ਵਿੱਕੀ ਦੀ ਢੇਰੀ ਦਾ ਹਾਲ ਦੇਖਿਆ ਕਰਿਆ ਬਾਈ, ਦੱਸੋ ਆ।
ਆ ਦੇਖੋ ਬਾਈ,
ਕੋਈ ਕਹਿ ਦੂ ਵੀ ਮੇਰਾ ਗੱਡੀ ਵੀ, ਅਗਲੇ ਨੇ ਕਹਿਣਾ ਟਾਇਰਾਂ ਨਾਲ ਗਾਈ ਵੀ ਆ।
ਮੈਂ ਥੋੜੋ ਕਰਿਆ ਯਾਰ। ਨਹੀਂ ਨਹੀਂ, ਥ੍ਰੈਸ਼ਰ ਲਾਉਣਾ ਇੱਥੇ ਬਰਸੀਨ ਦੇ ਨੇੜੇ ਲਾ ਕੇ ਇੱਧਰ ਨੂੰ ਕਰਕੇ ਲਾਉਣਾ, ਬੇਸ਼ੱਕ ਤੂੜੀ ਉਹਨਾਂ ਰਹਿੰਦੀ
ਇੱਧਰ ਨੂੰ ਵੀ ਆ, ਇੱਧਰ ਨੂੰ ਵੀ ਆ।
ਨਹੀਂ, ਫੇਰ ਵੀ ਜਾਣੀ ਦੀ, ਫੇਰ ਵੀ ਜਾਣੀ ਦੀ।
ਇਹਦਾ ਗਾਹਾਂ ਨਹੀਂ ਫਿਰੇ, ਇੱਧਰ ਦੀ ਹਵਾ ਇੱਧਰ ਨੂੰ ਮੂੰਹ।
ਜਿੱਦਾਂ ਦੀ ਹਵਾ ਉੱਧਰ ਨੂੰ ਮੂੰਹ, ਅੱਜ ਅੜਾ ਤੜੀ ਚੱਲੀ ਜਿਹੜਾ ਮੇਰੇ ਨਾਲ ਉੱਤੇ।
ਫੇ ਸਰੋਂ ਦਾ ਉਹੀ ਕਰੀ ਹੋਣੀ ਸਾਫ।
ਬਾਈ ਸਰੋਂ ਦਾ ਝਾੜ ਇੰਨਾ ਤਾਂ ਨਾ, ਇਹਦੇ ਕੋਈ ਗਲੀ ਖਾਲੀ ਰਹੀ ਉਹਨੂੰ ਥ੍ਰੈਸ਼ਰ ਦੀ ਵੀ ਇਹਦੇ ਨਹੀਂ ਨਿਕਲਿਆ ਸਮਾਨ, ਲੇਤਰ ਵੀ ਉਰੀ ਦਾ ਹੈ, ਝਰਨੇ ਦੇ ਉੱਪਰ ਨੂੰ ਗਿਰੇ ਸਮਾਨ ਇੱਧਰ ਨੂੰ
ਹੂੰ। ਕਾਹਦੇ? ਹਾਂ।
ਝਰਨਾ ਮਾਲ ਚੱਕਣ ਦੇ ਹਟ ਗਿਆ।
ਪਿੱਛੇ। ਇਹ ਕਹਿੰਦਾ ਗਿੱਲੀ ਹੈ, ਨਹੀਂ ਇਹ ਕਹਿੰਦਾ ਗਿੱਲੀ ਹੈ ਸਰੋਂ।
ਆਹੋ, ਫੇ ਗਰਦ ਪਈ ਗਈ ਉਹਦੇ ਪਰ। ਹਾਂ। ਹੂੰ।
ਮਹਾ ਸਰੋਂ ਗਿੱਲੀ ਨਹੀਂ, ਸਰੋਂ ਦਾ ਝਾੜ ਵੱਧਦਾ ਨੇਤਰ ਉਰੀ ਦਾ।
ਹੂੰ।
ਮੈਂ ਤੂੰ ਮੈਨੂੰ ਖਾਲਾ ਦੱਸੇ ਤੇ ਮੂੰਹ ਵਾਲੇ ਤੇ ਦੋ ਤਿੰਨ ਮੂੰਹ ਲੱਗੇ, ਉਹਨਾਂ ਚ ਵੀ ਦਾਣੇ ਗਿਰਦੇ ਆ, ਸਾਰੇ ਪਾਸੇ ਦਾਣੇ ਗਿਰਦੇ।
ਉਹ ਤੇ ਬਾਅਦ ਚਲੇ ਗਏ ਕਾਲੇ ਬਾਈ ਦੀ ਕੱਢਣ ਬਾਈ ਮਸ਼ੀਨ ਵਾਲੇ ਦੀ।
ਹਾਂ। ਹਾਂ।
ਉੱਥੇ ਤਾਂ ਬਾਬਾ ਅੱਧ ਕੇ ਕੱਢਿਆ ਸਰੋਂ ਤੁਰਪੀ ਪਾਣੀ ਦੇ ਮੂਹਰੇ ਮੂਹਰੇ ਮੀਂਹ ਆ ਗਿਆ।
ਹਾਂ। ਅੱਛਾ।
ਹਾਂ, ਬਾਕੀ ਉਹਦੀ ਵੀਡੀਓ ਦੇਖ ਲਿਓ, ਇੰਨਾ ਪਾਣੀ ਪਟੇ ਨੂੰ ਸਾਰੀ ਸਰੋਂ ਲਿਬੜ ਗਈ, ਕਿਤੇ ਡੁੱਬਣਾ ਲੱਗਿਆ ਬੰਦਾ।
ਮਾੜਾ ਇੰਨਾ ਪੈ ਲਿਆ।
ਪਹਿਲੇ ਆ ਕਈ ਵਾਰ
ਜਦ ਮੈਂ ਉਰੇ ਆਇਆ, ਉਰੇ ਮੀਂਹ ਨਹੀਂ ਹੈਗਾ, ਕਮਾਲ ਪਰ ਪੈ
ਹਾਂ।
ਇੱਧਰ ਨੂੰ ਘੱਟ ਹੋਣਾ।
ਲਿਆ।
ਉੱਥੇ ਮੈਂ ਗੁਰਦੁਆਰਾ ਸਾਹਿਬ ਦਾ ਉੱਥੇ ਖਾਸੀ ਛੜਛੜਾ ਜਿਹਾ ਉਧਰ ਇੱਕ ਵਾਰ ਗਿੱਲੀ ਕਰ ਧਰਤੀ
ਉੱਥੇ ਇੰਨਾ ਮੀਂਹ ਪਿਆ ਸੀ, ਪੱਲੀਆਂ ਥੱਲੇ ਭਈਏ ਵੀ ਪੱਲੀਆਂ ਥੱਲੇ, ਅਸੀਂ ਵੀ ਪੱਲੀਆਂ ਥੱਲੇ, ਫੱਟਾ ਨਹੀਂ ਝਾੜਨ ਦਿੱਤਾ, ਮੀਂਹ ਨੇ ਕੰਮ ਖੜਾਤਾ।
ਇੱਥੇ ਨਹੀਂ ਹੈ ਭਾਈ। ਹਾਂ।
ਵੀ ਇੱਕਣ ਦਾ ਤੇਰਾ ਆਹਾ ਹੁਣ ਪੱਖਾ
ਫੇਰ ਮੀਂਹ ਨੇ ਕੰਮ ਖੜਾਤਾ, ਮੈਂ ਚੱਲ ਘਰ ਦਾ ਕੰਮ ਦੇਖੀਏ ਕੋਈ।
ਨਾ ਪੱਖਾ ਨੰਬਰ 1 ਕਾਹਦੇ ਲਿਖਿਆ ਵਾ ਇਹਦੇ ਪਰ?
ਪੱਖਾ ਸਰਵਾਉਣ ਚੱਲੇ ਇਹ ਪੱਖਾ ਨੰਬਰ 1 ਕੋਈ ਪਾਸਪੋਰਟ ਹੋਣਾ ਬਾਈ।
ਹਾਂ। ਇਹ ਥੋੜੀ ਕਾਪੀ ਪਰ ਲਿਖਿਆ ਪਊਗਾ।
ਹਾਂ, ਕਾਪੀ ਪਰ ਲਿਖਿਆ ਪਊਗਾ ਇੱਕ, ਉੱਧਰ ਉੱਧਰ ਵੀ ਲਿਖਿਆ ਪਊਗਾ।
ਹਾਂ।
ਹਾਂ, ਇਹ ਵੀ ਹੈ।
ਇਹ ਹੋ ਦਾਦਾ ਨਹੀਂ ਹੁਣ ਇਹ ਸਰਵਾਉਣ ਚੱਲਿਆ।
ਇਹ ਦੇ ਕੇ ਆਉਣਾ ਬਾਈ, ਫੋਰ ਸੇਲ ਆ ਪੱਖਾ।
ਪੱਖਾ ਫੋਰ ਸੇਲ ਆ ਬਾਈ।
ਇਹ ਹੈਗਾ ਬਾਈ ਮਾਡਲ 16, ਤਿੰਨ ਫਾਰਾਂ, ਕਨੈਸਰ ਨਾਲ ਆ, ਰਾਡ ਹੈ ਨਹੀਂ,
ਹਾਂ। ਹੂੰ।
ਚੱਲਦਾ ਕਿੰਨਾ ਕਾ
ਆਰਸੀ ਵੀ ਨਹੀਂ ਇਹਦੀ ਹੈਗੀ।
ਚੱਲਦਾ ਵੀ ਦੱਸ।
ਚੱਲਦਾ ਹੌਲੀ ਆ, ਐਸ਼ਰ ਬਣਾ ਚੱਲਦਾ।
ਚੱਲਦਾ ਹੌਲੀ ਆ। ਇਹ ਵੇਚਣਾ ਵੇਚਣਾ ਹੈ ਫਿਰ ਤੁਸੀਂ ਘਰ ਲਾਉਣਾ ਨਹੀਂ?
ਹਾਂ, ਵੇਚਣਾ ਜੀ, ਐਸ਼ਰ ਬਣਾ ਚੱਲਦਾ ਬਾਈ। ਘਰ ਨਵਾਂ ਲਾਉਣਾ ਲੈ ਕੇ।
ਆਹੋ ਬਥੇਰੇ ਪੈਸੇ ਆਉਣ ਤਾਂ।
ਹੂੰ।
ਆ ਮਾਸੜ ਵੀ ਬਾਈ ਵਾਲੀ ਗੱਲ ਕਰਨ ਲੱਗ ਗਿਆ।
ਸੁਣ ਨਾ ਬਾਈ, ਅਸੀਂ ਤਾਂ ਸੁਣਿਆ,
ਹੈਂ
ਆ ਮਾਸੜ ਵੀ ਬਾਈ
ਅਸੀਂ ਤਾਂ ਸੁਣਿਆ।
ਨਾ ਨਾ ਤੇਰੇ ਸਾਹਮਣੇ ਯਾਰ,
ਵਾਲੀ ਗੱਲ ਕਰਨ ਲੱਗ ਗਿਆ।
ਹਾਂ।
ਅਗਲਾ ਤਾਂ ਕਮੈਂਟਾਂ 'ਚ ਕਹਿੰਦਾ
ਆ ਲੈ ਆ ਮੈਂ ਦਿਖਾਉਂਦਾ, ਇੱਕ ਬਾਈ ਕਹਿੰਦਾ ਬਾਈ, ਇੱਕ ਬਾਈ ਕਹਿੰਦਾ ਆ ਬਾਈ, ਬਾਈ ਜਦ
ਹਾਂ। ਲੈ ਛੇੜ ਲਾ।
ਸਾਨੂੰ ਪਤਾ ਬਾਈ ਦਾ ਨਾਮ ਮੈਂ ਜਾਣਦਾ।
ਜਾਂ ਇੱਕ ਜਣਾ ਕਹਿਣ ਲੱਗ ਜਾਵੇ, ਸਾਰੇ ਕਹਿਣ ਲੱਗ ਜਾਏਗਾ ਉਹਦੇ ਆ।
ਹਾਂ।
ਬਾਈ ਨੇ ਕਿਹਾ ਨਹੀਂ ਵੀ ਇਹਨੇ ਕੋਈ ਪੈਸੇ।
ਆਹੇ ਬਾਈ, ਕਿਆ ਨਾਮ ਬਾਈ ਦਾ?
ਬਾਈ ਦਾ ਨਾਮ ਹੈਗਾ ਹਰਮਿੰਦਰ ਸਿੰਘ, ਹਰਮਿੰਦਰ ਸੰਧੂ।
ਹਰਵਿੰਦਰ, ਹਰਵਿੰਦਰ ਸੰਧੂ ਬਾਈ ਨੇ
ਹਾਂ।
ਹਾਂ ਨਹੀਂ ਨਹੀਂ ਠੀਕ ਹੈ ਫਿਰ ਗੱਲ ਯਾਰ, ਅਸੀਂ ਵੀ ਆ ਹੁਣ ਦੇਖ ਪੱਖਾ ਵੇਚ ਜਾਣਾ, ਨਵਾਂ ਲਿਆਉਣਾ, ਇਹਦਾ ਮਤਲਬ ਹੈਗੇ ਆ ਪੈਸੇ।
ਦੇਖਿਆ, ਵਧੀਆ ਗੱਲ ਕਹੀ ਆ।
ਬਾਈ ਕਹਿੰਦਾ ਵੀ ਬਲੈਕ ਬਲੂ ਕਰਦੇ ਹੁਣ ਜਿਹੜੇ ਇਹਨਾਂ ਕੋਲ ਪੈਸੇ
ਹਾਂ ਬਾਈ ਕਹਿੰਦਾ, ਬਾਈ ਸਿੱਧਾ ਹੀ ਕਹਿੰਦਾ, ਕਹਿੰਦਾ ਬਲੈਕ ਕਰਦੇ ਆ ਵੀ ਬਾਈ ਦਲਵੀਰ ਨੂੰ ਪਤਾ ਬਾਕੀ ਵੀ।
ਜੱਗੇ ਤੂੰ ਦੱਸਿਆ ਨਹੀਂ ਸਾਨੂੰ ਕਦੇ, ਸਾਨੂੰ ਨਾਲ ਕਦੇ ਦੱਸਿਆ ਹੀ ਨਹੀਂ ਹੈ।
ਹੈ। ਲੱਗਦਾ ਤਾਂ ਮੈਨੂੰ ਵੀ ਇੱਕ ਨੇ ਆਹ ਪੁਰਾਣਾ ਵੇਚ ਜਾਣਾ, ਨਵਾਂ ਲਿਆਉਣਾ।
ਉਹ ਨਹੀਂ ਮਾਤੜ, ਸਾਨੂੰ ਵੀ ਦੱਸ, ਅਸੀਂ ਵੀ 735 ਦੇ ਉੱਪਰ ਟੱਪ ਲਈਏ।
ਕੁਝ ਨਹੀਂ ਟੱਪਣਾ ਹੈਗਾ। ਇਹ ਥੋੜਾ ਜਿਹਾ ਦਿਲ ਵੀ ਚਾਹੀਦਾ।
ਗੱਲ ਫਿਰ ਉਹੀ ਆ ਨਾ, ਦਿਲ ਦੀ ਗੱਲ ਆ।
ਮਿਹਨਤ ਵੀ ਚਾਹੀਦੀ ਆ। ਬਾਕੀ ਤੈਨੂੰ ਪਤਾ ਹੀ ਆ ਵੀ ਆ ਬਾਈ ਨੂੰ ਬਾਈ ਬੇਨਤੀ ਆ ਹਰਵਿੰਦਰ ਸੰਧੂ ਨੂੰ ਵੀ ਸਾਡੇ ਨਾਲ 2 ਘੰਟੇ ਕੱਟ ਜਾਵੇ ਬਹੁਤ, ਤੈਨੂੰ ਮੰਨ ਜੂਗੇ। ਫਿਰ ਨਾਲੇ ਤੈਨੂੰ ਵੀ ਪਤਾ ਲੱਗ ਜੂਗਾ ਵੀ ਕਿਹੜੀ ਬਲੈਕ ਕਰਦੇ ਆ ਅਸੀਂ।
ਨਹੀਂ, ਉਹ ਤਾਂ ਅਸੀਂ ਵੀ ਕਹਿੰਦੇ ਆ, ਹੁਣ ਸੀਜ਼ਨ ਦਾ ਟਾਈਮ ਚੱਲ ਗਿਆ, ਟਰੈਕਟਰ ਬੇਸ਼ੱਕ ਚਾਰ ਹੈ, ਚਾਰਾਂ ਨੂੰ ਇਹ ਕੱਲਾ ਕੱਲਾ ਸਮਾਨ ਪਿਆ ਵਾ, ਇਹਨੇ ਇੱਕ ਵਾਰ ਉਤਰਨਾ, ਦੂਏ ਪਛਾਲ ਮਾਰ ਦੇਣੀ, ਦਿਨ ਰਾਤ ਇੱਕ ਕਰ ਦੇਣਾ।
ਬਲੈਕ ਬਲੂਕ।
ਵੀ ਇਹ ਟਾਈਮ ਦੇ ਵਿੱਚ ਦੇਖਿਆ, ਬਾਕੀ ਮਿਹਨਤ ਤਾਂ ਬਹੁਤ ਵੀਰਾਂ ਨੇ ਦੇਖਿਆ, ਹਰੇਕ ਇਹ ਸਿਫਤ ਕਰਦਾ ਵੀ ਜੱਗਿਆ ਬਾਈ ਮਿਹਨਤੀ ਆ ਬੰਦਾ, ਵੀ
ਮਿਹਨਤ ਕਰਦਾ।
ਮਿਹਨਤ ਦਸਾਂ ਨੌਆਂ
ਮਿਹਨਤ ਨੂੰ ਤਾਂ ਹੈਗਾ।
ਉਦਣ ਵੀ ਬਾਈ ਤੁਸੀਂ ਦੇਖਿਆ ਹੋਣਾ ਸ਼ਾਇਦ ਮੇਰੇ ਵਾਲੀ ਵੀਡੀਓ 'ਚ ਕੋਈ ਕਲਿੱਪ ਹੈਗਾ, ਇਹ ਬਾਈਆਂ ਨਾਲ ਆਪਣੇ ਠੇਕਾ ਕਰਿਆ ਹੋਇਆ ਤਾਂ ਇਹ ਰੁੱਗ ਨਾਲ ਲਵਾਉਣ ਤਾ ਉਹ ਇਹਦਾ ਬਾਪੂ ਉਧਰ ਖੜਾ ਤਾ ਵੀ ਝੜੇ ਨਾ, ਆਪਾਂ ਕਹਿੰਦੇ ਨੇ ਠੇਕਾ ਦਿੱਤਾ ਬਾਈ ਇੱਥੇ ਬੈਠ ਜਾਵਾਂ ਅੱਜ।
ਹਾਂ ਹਾਂ, ਝੜੇ ਨਾ। ਤੈਨੂੰ ਮੈਂ ਕਿਹਾ ਨਹੀਂ ਜਦ ਮੈਂ ਉੱਥੇ ਅਸੀਂ ਆਨੰਦਗੜ੍ਹ ਮਹਾਂ ਦੇਖ ਅਸੀਂ ਵੀ ਸਰੋਂ ਕੱਢੀ ਆ, ਮਹਾਂ ਚੱਲ ਮੈਂ ਤਾਂ ਹੁਣ ਥ੍ਰੈਸ਼ਰ ਕੋ ਖੜਾ ਰਿਹਾ, ਇਹ ਛੱਡ ਕੇ ਆ ਗਿਆ ਉੱਥੇ।
ਹਾਂ ਹਾਂ, ਤਾਂ ਇਹ ਕਿਹਾ ਤਾਂ ਮੈਨੂੰ। ਹਾਂ। ਹੂੰ ਹੂੰ।
ਇਹਨੂੰ ਤਾਂ ਹੁਣ ਆਪਣੇ ਟਰੈਕਟਰ ਵਾਲੇ ਛੱਡ ਕੇ ਇਹ ਭਾਈਆਂ ਦੇ ਪੱਲੀ ਖੜੇ ਖੜਦਾ ਤਾਂ ਵੀ ਉੱਥੇ ਝੜੇ ਨਾ, ਸਾਡੇ ਭਾਈਏ ਚੱਕਦੇ ਤੇ ਪੁੱਠੀ ਕਰ ਲਿਆਉਂਦੇ, ਬਥੇਰਾ ਗਿਆ ਸਮਝਦੇ ਨਹੀਂ ਤੇ, ਪਰ ਭਰੀ ਸਿੱਧੀ ਆਉਂਦੀ ਸੀ।
ਝੜੇ ਨਾ। ਹਾਂ ਹਾਂ ਹਾਂ।
ਨਾਲ ਲੱਗਣਾ ਪੈਂਦਾ।
ਜੇ ਹੁਣ ਗਾਲਾਂ ਕੱਢਣੀਆਂ ਪੈਂਦੀਆਂ ਤਾਂ ਹੀ ਭਾਈ ਸਿੱਧੇ ਰਹਿੰਦੇ ਵੀ ਬੰਦਾ ਉਹਨੂੰ ਪਤਾ ਵੀ ਹੁਣ ਜੇ ਅਸੀਂ ਕਹਿੰਦੇ ਨਹੀਂ ਕੋਈ ਨੁਕਸਾਨ ਕਰੀ ਜਾਂਦੇ।
ਹੂੰ।
ਬਾਕੀ ਦਸਾਂ ਨੌਆਂ ਦੀ ਮਿਹਨਤ ਆ ਬਾਈ, ਜੇ ਮਿਹਨਤ ਕਰੋਗੇ ਤਾਂ ਸਭ ਕੁਛ ਆ, ਜਹਾਜ਼ ਵੀ ਲੈ ਸਕਦਾ ਬੰਦਾ। ਜਿਹਨੇ ਨਹੀਂ ਕਰਨੀ ਉਹ ਫਿਰ ਆ ਬਾਈ ਮੰਗਣਾ, ਫਿਰ ਐ
ਉਹਦਾ ਕੁਝ ਨਹੀਂ ਹੋਣਾ।
ਹਾਂ, ਆਏਂ ਤਾਂ ਇੱਕ ਬਾਈ ਨੇ ਤੈਨੂੰ ਲਿਖਿਆ ਵਾ ਵੀ 12 ਕੁ ਲੱਖ ਦਾ ਹੀ ਟਰੈਕਟਰ ਹੈ, ਉਹ ਕਿਰਪਾਲ ਸਿੰਘ ਆ, ਪਤਾ ਨਹੀਂ ਹਰਕਿਰਪਾਲ ਸਿੰਘ ਆ।
ਕਮੈਂਟ ਲਿਖ ਸਕਦੇ ਆ ਬਾਈ, ਆਹੀ ਕੁਛ ਕਰ ਸਕਦੇ ਆ, ਹੋਰ ਤਾਂ ਇਹਨਾਂ ਦੇ ਕੁਛ ਹੋਣਾ ਨਹੀਂ। ਹਾਂ, ਇੱਕ ਬਾਈ ਦੂਆ ਕਹਿੰਦਾ ਵੀ ਹਰਕਿਰਪਾਲ ਸਿੰਘ ਦੀ ਬੇਨਤੀ ਆ, ਕਹਿੰਦਾ ਵੀ ਬਾਈ ਇਹ ਕਹੀ ਜਾਂਦੇ, ਕਹਿੰਦਾ 17.5 ਲੱਖ ਦਾ ਲਿਆ ਕੇ ਵੀ 12-13 ਲੱਖ ਦਾ ਟਰੈਕਟਰ ਆ ਜਾਂਦਾ।
ਹੂੰ
ਵੀ ਮੈਨੂੰ ਦੋ ਤਿੰਨ ਜਾਣੇ ਬਾਈ ਚਿੰਬੜੇ ਹੋਏ ਆ ਵੀ ਜੇ ਇਹ 15 ਲੱਖ ਤੱਕ ਵੀ 56 30 ਦਵਾ ਦੇਵੇ, ਲੱਖ ਇਹਦਾ ਰਿਹਾ 16, ਤਿੰਨ ਟਰੈਕਟਰ ਇਕੱਠੇ ਕਰਕੇ ਲੱਭ ਕੇ ਦੇ ਦੇਵੇ,
ਹੂੰ। ਬਈ ਤੂੰ ਬਾਈ
ਨਹੀਂ ਪਤਾ ਨਹੀਂ ਆਏ ਇੱਥੇ ਵੀ ਅਸੀਂ ਗੱਲ ਚੱਲੀ ਦੀ ਇਹ ਵੀ ਇੰਨੇ ਦਾ ਲਿਆਂਦਾ, ਉਹ ਕਹਿੰਦੇ ਨਹੀਂ ਨਹੀਂ ਝੂਠ ਮਾਰਦੇ, ਕਹਿੰਦੇ ਇਹ 11-12 ਲੱਖ ਦਾ ਹੀ ਹੈ, 11-12 ਲੱਖ
ਤਿੰਨੇ ਤਿਆਰ ਆ।
ਉਹ ਮਾਸੜ, ਉਹ ਤੈਨੂੰ ਮੈਂ ਦੱਸਦਾ ਚੱਕਰ ਕਿਆ ਏ, ਇਹ ਲੋਕ ਨਵੇਂ ਦੀ ਕੀਮਤ ਦੇਖੀ ਜਾਂਦੇ ਆ।
ਦਾ ਹੈ। ਹਾਂ,
ਨਵੇਂ ਦੀ ਵੀ ਨਹੀਂ ਇੰਨੀ।
ਹਾਂ।
50 HP ਦਾ ਪ੍ਰਧਾਨ 52 10 ਲਿਆ 12.5 ਦਾ।
ਹੂੰ ਹੂੰ।
ਨਹੀਂ ਇਹ ਆ ਜਿਹੜਾ ਤੂੰ ਲੈ ਕੇ ਆਇਆ ਇਹ ਕਿੰਨੇ ਨਿਕਲੇ ਤਾਂ ਬਾਈ ਤੈਨੂੰ ਦੱਸਦਾ ਤਾਂ
ਬਾਈ ਨੇ ਮੈਨੂੰ ਸਾਰਾ ਕੁਝ ਦੱਸਤਾ, 14.5 ਲੱਖ ਦਾ ਨਿਕਲਿਆ ਤਾ,
ਫੇਰ ਹਾਂ,
14.5 ਲੱਖ ਦਾ ਨਵਾਂ ਨਿਕਲਿਆ ਤੇ ਯਾਰ।
ਨਵਾਂ ਨਿਕਲਿਆ।
ਫਿਰ ਆਹੋ ਗੱਲ ਉੱਥੇ ਘੁੰਮੀ ਜਾਂਦੀ ਆ।
ਇਹਦੀ ਆਰਸੀ ਆ ਗਈ ਬਣ ਕੇ ਨਾ ਇਹਦੇ ਕੋਲ, ਆਰਸੀ ਬਣ ਗਈ ਇਹਦੀ ਵੀ।
ਅੱਛਾ।
ਇਹ ਚਲੋ ਆਪਣਾ ਆਪਣਾ ਫਰਕ ਹੈ। ਹੁਣ ਇਹ ਕਹਿੰਦਾ ਉਹਦਾ ਆਧਾਰ ਕਾਰਡ ਦਾ ਬਹੁਤ ਫਰਕ ਹੈ, ਆਪਣਾ ਆਧਾਰ ਕਾਰਡ ਆਪਣਾ ਨਾਂ ਲਿਖਿਆ ਵਾ, ਬਾਪ ਦਾ ਨਾਂ ਲਿਖਿਆ ਵਾ, ਪਿੰਡ ਲਿਖਿਆ ਵਾ, ਹੋਰ ਤਾਂ ਕੁਛ ਨਹੀਂ ਲਿਖਿਆ ਵਾ।
ਹੂੰ ਹੂੰ ਹੂੰ
ਉਹਨਾਂ ਦੇ ਜੇ ਆਧਾਰ ਕਾਰਡ ਹੈ, ਆਧਾਰ ਕਾਰਡ ਦੇ ਬਾਅਦ ਜਿੰਨੇ ਜੀ ਆ ਟੱਬਰ ਦੇ ਸਾਰਿਆਂ ਦਾ ਨਾਂ ਲਿਖਿਆ ਵਾ।
ਨੰਬਰ ਬਾਈ ਦਾ, ਫੋਨ, ਫੋਟੋ ਮੈਂ ਸਾਰਾ ਕੁਝ ਪੁੱਛ ਲਿਆ। ਬਾਈ ਵੇਚਿਆ ਕਾਹਦੇ?
ਹੂੰ
ਕਹਿੰਦਾ ਭਾਈ ਬਾਹਰ ਨੂੰ ਗਿਆ ਤਾਂ ਵੇਚਿਆ।
ਹੂੰ।
ਕਹਿੰਦਾ 2 ਸਾਲ ਨੂੰ ਮੈਂ ਲੈਣ ਦੀ ਹਿੰਮਤ ਰੱਖਦਾ, ਜੇ ਦੇਣਾ ਹੋਇਆ ਕਹਿੰਦਾ ਮੈਨੂੰ ਦੱਸ ਦੀ। ਕਹਿੰਦਾ 2-3 ਸਾਲ 'ਚ ਸਾਡਾ ਹੱਥ ਪੈ ਜਾਣਾ। ਉਹਤੇ ਬਾਅਦ ਮੈਂ ਲੱਤਾ ਕਿੰਨੇ ਦਾ?
ਅੱਛਾ।
ਕਹਿੰਦਾ 14 ਲੱਖ 25 ਹਜ਼ਾਰ ਦਾ ਲੱਤਾ 20 ਵਿੱਚ, ਫੁੱਲ ਇੰਸ਼ੋਰੈਂਸ ਕਰਾਈ ਵੀ ਆ 16 ਲੱਖ ਦੀ ਹੁਣ ਦੇ ਟਾਈਮ ਦੀ।
ਹੂੰ ਹੂੰ ਹੂੰ।
ਇੰਸ਼ੋਰੈਂਸ ਉਹ ਪਈ ਆ ਬੈਗ, ਮੈਂ ਉਹ ਵੀ ਦਿਖਾ ਦਿੰਦਾ।
ਸਰਬਜੀਤ ਕਹਿੰਦਾ ਮੇਰੇ ਰਿਸ਼ਤੇਦਾਰਾਂ ਨੇ ਟਰੈਕਟਰ ਵੇਚਿਆ ਆਹ 56 20 ਦਾ, ਪਤਾ ਨਹੀਂ 56 30 ਦਾ, 56 30 ਦਾ, ਕਹਿੰਦਾ ਵੀ 8 75 75 ਦਾ ਵੇਚਿਆ।
56 30 ਇਹ ਤਾਂ। ਹਾਂ।
ਕਹਿੰਦਾ ਪਿੰਡ ਵਾਲੇ ਕਹੀ ਇੰਨਾ ਮਹਿੰਗਾ, ਇੰਨਾ ਮਹਿੰਗਾ, ਵੇਚਿਆ ਆਪਣੇ ਤਾਏ ਦੇ ਮੁੰਡੇ ਨੂੰ, ਤਾਏ ਚਾਚੇ ਦੇ ਮੁੰਡੇ ਨੂੰ।
ਅੱਛਾ। ਹਾਂ। ਚਾਚੇ ਦਾ। ਹਾਂ ਹਾਂ।
ਕਹਿੰਦਾ ਉਹ ਸਾਰੇ ਕਹੀ ਗਏ ਇੰਨਾ ਮਹਿੰਗਾ, ਇੰਨਾ ਮਹਿੰਗਾ, ਕਹਿੰਦਾ ਉਹਨਾਂ ਹੀ ਆ ਕੇ ਫਿਰ 12 ਲੱਖ ਦਾ ਫਿਰ ਉਹਨਾਂ ਤੋਂ ਲੱਤਾ ਦੁਬਾਰੇ ਕਹਿੰਦਾ ਬਾਹਰ ਦੇ।
4 ਸਾਲ ਬਾਅਦ ਬਈ ਆ ਕੇ ਫਿਰ 8 ਲੱਖ ਦਾ ਵੇਚਿਆ ਉਹ 12 ਲੱਖ ਦਾ ਲੱਤਾ।
ਇਹ ਚੀਜ਼ ਦਾ ਫਰਕ ਹੁੰਦਾ।
ਇੱਕ ਬਾਈ ਆਹ ਕੈਨੇਡਾ ਦਾ ਬੰਦਾ ਏ, ਬਾਹਰ ਗਿਆ ਵਾ ਬਾਈ, ਆਪਣੀ ਵੀਡੀਓ ਸਾਰੇ ਦੇਖਦਾ। 56 30 2 ਵੀਲ 16 ਮਾਡਲ, 15 ਲੱਖ ਰੁਪਇਆ ਡਿਮਾਂਡ ਆ ਇਹਦੀ 2 ਵੀਲ ਦੀ।
ਹਾਂ। ਹੂੰ 15 ਲੱਖ ਰੁਪਏ ਡਿਮਾਂਡ ਆ।
ਜੇ ਕਿਸੇ ਨੇ ਚਾਹਵਾਨ ਹੋਵੇ ਤਾਂ ਬਾਈ ਟੂ ਵੀਲ ਦਾ 5630 ਦਾ ਫੋਟੋ ਆਪਣੇ ਕੋਲ। 16 ਮਾਡਲ ਓਰੀਜਨਲ ਟਰੈਕਟਰ ਆ। ਛਤਰੀ, ਵੇਟ ਸਾਰਾ ਕੁਝ ਚੱਕਿਆ ਚ, ਮੂਹਰੇ ਬੈਂਪਰ ਘੋੜਾ ਲੱਗਿਆ ਵਾ। ਆਪਾਂ ਬਾਈ ਦਾ ਨੰਬਰ ਵੀ ਦੇ ਦਾਂਗੇ ਫਿਰ। ਬਾਈ ਕਹਿੰਦਾ ਵੀ ਵੇਚਣਾ। ਮੈਨੂੰ ਕੱਲ ਦੀਆਂ ਫੋਟੋ ਆ ਰਹੀਆਂ। ਟੂ ਵੀਲ ਦਾ 15 ਲੱਖ ਮੰਗਦਾ, ਕਹਿੰਦਾ ਮਾਣ ਤਾਣ ਆ ਬਸ। ਇੱਥੇ ਕਹਿੰਦੇ ਬਾਈ 4x4 11 ਲੱਖ ਦਾ ਆ ਜਾਂਦਾ।
ਭਾਈ ਜੇ ਕਿਤੇ ਖੜਾ ਹੋਇਆ 11 ਲੱਖ ਦਾ, ਤਾਂ ਜੱਗੇ ਨੂੰ ਦੱਸ ਦਿਓ।
ਤਾਂ ਦੱਸ ਦਿਓ। 16 ਲੱਖ ਤੱਕ ਮੈਂ ਤਿਆਰ ਆ।
15 ਲੱਖ ਦਾ ਜੱਗੇ ਨੇ ਲੈ ਜਾਣਾ।
ਲੱਖ ਉਹਨੂੰ ਦੇ ਦੂੰਗਾ। ਹਾਂ। ਦਵਾਉਣ ਨੂੰ ਤਿਆਰ ਆ, ਬੰਦੇ ਹੈਗੇ ਆ।
ਨਹੀਂ, ਉਹ ਪੰਜਵਾਂ ਲਿਆਉਣਾ ਫਿਰ। ਹਾਂ? ਉਹ ਪੰਜਵਾਂ ਲਿਆਉਣਾ।
ਕਿਆ ਚੀਜ਼?
ਟਰੈਕਟਰ। ਜਿਹੜਾ ਕਹਿੰਦਾ ਮੈਂ ਲੈਣ ਨੂੰ ਤਿਆਰ ਹਾਂ।
ਬੰਦੇ ਹੈ ਚਿੰਬੜੇ ਪਏ ਇਹਨੂੰ।
ਮੈਨੂੰ ਕਹਿੰਦੇ ਵੀ ਤੂੰ ਆਪਣਾ ਦੇ ਦੇ। ਆਪਾਂ ਬਾਈ ਨੂੰ ਲੱਖ ਦੇ ਦੇਣਾ। ਜਿਹੜਾ 12 ਵਾਲਾ ਦਊਗਾ, ਨਾਲੇ ਉਹ ਪਤਾ ਲੱਗ ਜਾਊਗਾ।
ਹਾਂ।
ਹਾਂ, ਬੰਦੇ ਮੈਨੂੰ ਕਹੀ ਜਾਂਦੇ ਵੀ ਤੂੰ ਆਪਣਾ ਦੇ ਦੇ, ਮੈਨੂੰ ਫੋਨ ਆਈ ਜਾਂਦਾ ਰੋਜ਼। ਤਿੰਨ ਬੰਦੇ ਤਿਆਰ ਆ ਲੈਣ ਨੂੰ ਟਰੈਕਟਰ ਨੂੰ। 5630 ਚ ਕਿ ਹੋਰ ਵੀ।
ਦੁਕਾਨ ਵਾਲੇ ਕੋਲ ਲੈ ਕੇ ਚੱਲੇ ਕਿ ਦੁਕਾਨ ਲਾ ਕੇ ਬੈਠੂ ਗੱਡੇ ਕਿਤੇ?
ਦੇਖਦਾ ਲਾਈਟਾਂ ਖੜ ਕੇ ਵੇਚ ਦੇਣਾ।
ਇਹ ਗਰਮੀ ਆ ਹੁਣ ਤਾਂ ਲੈ ਲੈਣਾ। ਗਰਮੀ ਆ ਹੁਣ ਤਾਂ ਲੈ ਲੈਣਾ ਕਿਸੇ ਨੇ। ਉਹ
ਜੇ ਅਗਲਾ ਚਲਾ ਕੇ ਦੇਖੂਗਾ ਕਿ ਬਿਜਲੀ ਦਾ ਤੇ ਬੰਦੋਬਸਤ ਨਹੀਂ ਹੈਗਾ, ਜੇ
ਬਿਜਲੀ ਕਿਸੇ ਰੇਹੜੀ ਵਾਲੇ ਦੇ ਪਲੱਗ ਲਵਾ ਕੇ ਦਿਖਾ ਦੇਣਾ।
ਯਾਰ ਦਿਨ ਨੂੰ ਨਹੀਂ ਚੱਲਦਾ, ਰਾਤ ਨੂੰ ਬਹੁਤ ਤੇਜ਼ ਚੱਲਦਾ।
ਰਾਤ ਨੂੰ ਬਹੁਤ ਚੱਲਦਾ।
ਕਿ ਉਹਦੇ ਨਾਲ ਆ ਜਿੱਕਣਾ।
ਇਹ ਵਿਕ ਗਿਆ ਨਾ ਇਹ, ਫਿਰ ਇੱਕ ਸਾਡੇ ਕੋਲ ਹੋਰ ਹੈ, ਉਹ ਵੀ ਵੇਚਣਾ, ਉਹ ਲਟਕਦਾ।
ਉਹ ਬਾਈ, ਫੋਰ ਸੇਲ।
ਬਾਹਰ ਵਿਕੂਗਾ ਜਾ ਕੇ।
ਕਹਿੰਦਾ ਤਾਂ ਬਾਹਰ ਵਿਕੂਗਾ।
ਉਹਦਾ ਬਾਈ ਕੋਈ ਚੋਰ ਹਿੰਮਤ ਕਰੂਗਾ।
ਉਹ ਨਹੀਂ ਹਿੰਮਤ ਕਰ ਹੈਗੀ। ਇੱਧਰ ਰਾੜ ਪਈ ਦੀ, ਰਾੜ ਗੱਲ ਪੱਟ ਲਓ, ਉਰੀ ਪੱਟ ਹੋਇਆ ਬਾਈ।
ਉਹ ਪੱਕਾ ਪੈਂਚਰ ਲਾ।
ਉਹਨਾਂ ਪਹਿਲਾਂ ਇਹਨਾਂ ਨੇ ਵੇਚ
ਉਹਦਾ ਪਾਲ ਲੈ ਕੇ ਜਾਊਗਾ, ਨਾਲੇ ਮੋਛੇ ਤੇ ਜਾਊਗਾ।
ਉਹ ਗੱਲ ਪਤਾ ਕਿਆ ਹੋ ਗਈ ਜੱਗੇ, ਉਹਨੇ ਕੁੱਟ ਲਿਆ ਹੁਣ।
ਹਾਂ।
ਹੁਣ ਕੋਈ ਗੁੰਜਾਇਸ਼ ਨਹੀਂ ਹੈਗੀ ਨਿਕਲਣੇ ਦੀ।
ਇਹ ਤਾਂ ਉਹਦਾ ਨਟ ਖੁੱਲ ਕੇ ਉਹੀ ਖੁੱਲਣਾ ਜਾ ਕੇ।
ਆਏ ਬਾਈ ਉਹ।
ਇਹ ਵੀ ਚਲਾਇਆ ਬਾਈ, ਇਹਦੇ ਥੱਲੇ ਬੈਠੇ ਹਵਾ 'ਚ, ਉਹ ਵੀ ਟਾਈਮ ਦਾ।
ਚਲਾਇਆ ਤਾਂ ਪੜਰ ਜੀ ਕਰੀ, ਮੁੜ ਕੇ ਨਹੀਂ ਚਲਾਇਆ ਕਿਸੇ ਨੇ।
ਉਹ ਵੀ ਟਾਈਮ ਦਾ।
ਮੈਂ ਤਾਂ ਮੀਂਹ 'ਚ ਵੀ ਚਲਾਈ ਗਏ ਹੈ।
ਮੀਂਹ 'ਚ ਵੀ ਚਲਾਈ ਗਏ।
ਬਾਕੀ ਮੀਂਹ ਤੇ ਬਾਅਦ ਦੁਪਹਿਰਾ ਸੋਹਣਾ ਟਿਕਿਆ।
ਅੱਜ ਦੇਖ ਲੈ।
ਆਹ, ਹੁਣ ਗਰਮੈਸ਼ ਹੋਣ ਲੱਗ ਗਈ।
ਗਰਮੈਸ਼ ਤੇ ਕਿੰਨੀ ਹੋ ਗਈ।
ਪਰ ਸੁਕਾਤਾ ਸਾਰਾ ਕੁਝ ਜਿਹੜਾ ਗਿੱਲਾ ਦਾ। ਹੁਣ ਕੱਢਦੇ ਆ ਦੁਪਹਿਰ ਤੇ ਫੇਰ।
ਦੁਪਹਿਰ ਤੇ ਚੱਲ ਪੈਣਾ, ਮੀਂਹ ਬਹੁਤਾ ਨਹੀਂ ਪਿਆ ਹੈਗਾ, ਭੜਦਾਈ ਜੀ ਹੋ ਗਈ।
ਉਹ ਸਰੋਂ ਦਾ ਜੱਗੇ ਆਏ ਜੇ ਉੱਪਰ ਪਈ ਆ ਉਹ, ਉਹਨੂੰ ਧੁੱਪ ਲੱਗ ਜਾਣੀ।
ਹਾਂ, ਛੇਤੀ ਲੱਗ ਜਾਂਦੀ ਆ।
ਯਾਰ, ਇੱਕ ਵਾਰ ਮੀਂਹ ਖਾਸਾ ਪੈ ਲਿਆ ਤਾਂ ਜਦ ਤੂੜੀਆਂ ਬਣਨੀਆਂ ਤੇ ਕਣਕ ਵੱਢ ਹੋ ਗਈ ਸੀ। ਇੱਕ ਨੇ ਧੁੱਪਾਂ ਨਿਕਲੀ ਦੁਪਹਿਰੇ ਦੇ ਬਾਅਦ। ਅਸੀਂ ਆਹ ਸਲੰਗੇ ਚ ਲੈ ਕੇ ਪੰਜੀਆਂ ਦੀਆਂ ਨਾ।
ਸ਼ਾਮ ਨੂੰ।
ਜਿਹੜੇ ਸਾਲ ਧਿੰਦੇ ਨੇ ਮਸ਼ੀਨ ਲਿਆਂਦੀ, ਕਟਰ ਹੀ ਤੇ ਮਾਰਦੇ ਮੂਹਰੇ ਮੂਹਰੇ, ਆਹੋ। ਮੂਹਰੇ ਮੂਹਰੇ ਕਟਰ ਚੱਲਦਾ ਤਾ।
ਧਿੰਦੇ ਨੇ ਹੀ ਬਣਾਈ ਜਾ ਸਾਲ, ਉਹ ਧਿੰਦੇ ਮਹਾਂ ਚੱਲ ਆ ਜਾ, ਕਹਿੰਦਾ ਸਾਨੂੰ ਨਜ਼ਾਰਾ ਆ ਗਿਆ।
ਦੇਖੋ ਬਾਈ, ਜਿਹੜੇ ਸੀਜ਼ਨ ਤੇ ਤੂੜੀ ਵਾਲੇ, ਉਹ ਧਿੰਦੇ ਨਾਲੇ ਲੰਘ ਗਏ।
ਨਾਲੇ ਚਾਰ ਟਰਾਲੀਆਂ ਬਣੀਆਂ।
ਮੁੜ ਕੇ ਨਹੀਂ ਚੱਲੇ ਇਹ ਸੀਜ਼ਨ।
ਮੁੜ ਕੇ ਤਾਂ ਧਿੰਦਾ ਤੂੜੀ ਉਹ ਡਾਊਨ ਕਰ ਗਿਆ ਬਾਈ। ਹੁਣ ਤਾਂ ਮਸ਼ੀਨਾਂ ਅੰਦਰ ਖੜੀਆਂ, ਕਹਿੰਦੇ ਕੋਈ ਚਲਾਉਣੀ ਨਹੀਂ ਮੰਨਦਾ।
ਉਰੇ ਇੱਥੇ ਬੈਠੇ, ਇੱਥੇ ਤੂੜੀ ਬਣਦੀ ਸਾਹਮਣੇ। ਤੈਨੂੰ ਬਣਾਉਣੀ ਨੂੰ ਥੱਲੇ ਛੱਡ, ਇਹਨੂੰ ਐਂ ਕਰ, ਐਂ ਕਰ। ਉਹ ਕਹਿੰਦਾ ਆਪ ਖੜੀ ਆ, ਬਣਾ ਲਓ। ਹਲੇ ਪਹਿਲੇ ਹੀ ਗੇੜਾ ਲਿਆਂਦਾ, ਚੂਹੇ ਦੀ ਸਾਰੀ ਉਹ ਫੱਟ ਚੱਕ ਲੈਂਦੀ। ਸਾਰਾ ਕੁਝ ਹੀ ਜਾਮ।
ਉਹ ਤੀ ਜਿਹੜੀ ਉਹ ਪਹਿਲਾਂ ਲਿਆਇਆ ਤਾਂ ਉਹਨੇ ਬਹੁਤ ਹੈਰਾਨ ਕਰਿਆ ਉਹ।
ਉਹਨੇ ਹੈਰਾਨ ਕਰਿਆ, ਹਾਂ।
ਉਹਨੇ ਤਾਂ ਚਲਾਨ ਕਰਾ ਮੋਟਰਸਾਈਕਲ ਦੇ, ਬੁਰੇ ਹਾਲ।
ਬਹੁਤ ਕੁਝ ਕਰਿਆ।
ਉਧਰ ਲਾਕਡਾਊਨ ਹੈ।
ਚਸਕਾ ਜਿਹਾ ਪੈ ਗਿਆ ਤੈਨੂੰ, ਦੋ ਸੀਜ਼ਨ ਲਾ ਗਿਆ।
ਹਾਂ, ਦੋ।
ਇਹ ਕੰਮ ਜੇ ਕਰਨਾ ਨਾ, ਫਿਰ ਚੀਜ਼ ਮਸ਼ੀਨਰੀ ਚਾਹੀਦੀ ਵਧੀਆ ਹੀ। ਹਾਂ, ਜਿਹੜੀ ਚੀਜ਼ ਚੱਲਣੀ ਹੈ ਉਹ ਵੀ ਵਧੀਆ ਚਾਹੀਦੀ, ਜਿਹੜੀ ਪਰ ਜਾਣਾ ਚੱਲ ਕੇ ਉਹ ਵੀ
ਨਹੀਂ ਮਾਸੜ, ਜਿਹੜੀ ਪਹਿਲੀ ਮਸ਼ੀਨ ਲਿਆਇਆ ਤਾਂ ਉਹਨੂੰ ਅੱਧਾ ਉਹ ਬਣਾ ਗਈ ਤੀ ਉਹ ਮਕੈਨਿਕ।
ਇੱਕ ਹੋਰ ਬਹੁਤ ਮਸ਼ਹੂਰ ਹੋ ਗਿਆ ਤਾ। ਧਿੰਦੇ ਦੀ ਮਸ਼ੀਨ ਚੱਲੀ ਤਾਂ ਨਹੀਂ, ਲਿਆਓ ਤੂੜੀ ਵਾਲੀ ਟਰਾਲੀ ਲਿਆਓ, ਤੂੜੀ ਕੱਢ ਲਈ ਸਿੱਧੀ ਉਹ ਵਿੱਚ। ਆਹ ਉਹ ਕੰਮ ਚੱਲਿਆ ਤਾ। ਸਿੱਧੀ ਉਹ ਤੂੜੀ ਵਿੱਚ। ਅਸੀਂ ਜਦੋਂ ਟਰਾਲੀ ਲੈ ਜਾਂਦੇ ਸੀ ਗਾਇਬ।
ਬੱਲੇ ਬੱਲੇ।
ਉਧਰ ਮਾਸੜ ਦੀ ਆਪਾਂ ਸਰੋਂ ਕੱਢੀ ਤੇ ਕਿ ਤੂੜੀ ਕੱਢੀ ਸੀ ਤੁਸੀਂ?
ਇਹ ਆ ਜੀ ਆਰਡਰ ਦਾ ਕਰਦਾ ਉਹਦਾ। ਹੈਂ?
ਆਪਾਂ ਤੁਸੀਂ ਤੇਰੀ ਕੱਢਿਆ।
ਤੂੜੀ ਕੱਢੀ ਇੱਥੇ।
ਤੇਰੀ, ਹਾਂ। ਉਹ ਕਹਿੰਦਾ ਮੈਂ ਮਸ਼ੀਨ ਚਲਾਉਣੀ, ਮੇਰੀ ਟਰਾਲੀ ਲਾ ਲਓ, ਟਰਾਲੀ ਇੱਥੇ ਲਾਈ ਵੀ ਉਹਦੀ। ਹਾਲੇ ਨਹੀਂ ਮਿਲਦੀ ਘੰਟਾ ਖੜ ਜਾ ਹਾਲੇ।
ਤੂੜੀ ਨੇ ਲਾਈ ਵੀ ਟਰਾਲੀ ਉਰੇ।
ਪਰ ਇੱਕ ਆ ਉਹਨੂੰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਵੀ ਉਹਨੂੰ ਜਿਹੜੀ ਪਹਿਲੀ ਮਸ਼ੀਨ ਤੀ ਅੱਧਾ ਮਕੈਨਿਕ ਬਣਾ ਗਈ।
ਉਹ ਵਧੀਆ ਸੀ
ਮਕੈਨਿਕ ਬਣਾ ਗਈ।
ਨਾ, ਉਹ ਜਦ ਜਦ ਕੰਮ ਵੀ ਤਾਂ ਉਹਦੇ ਬਾਅਦ ਫੇਰ ਘਟਦਾ ਜਾਈ।
ਹਾਂ, ਦੂਈ ਨੇ ਤਾਂ ਖਾ ਲਿਆ ਉਹ। 30,000 ਨੂੰ ਕਿਰਾਏ ਪਰ ਲਿਆ ਹੋਇਆ, 40,000 ਉੱਪਰ ਲੱਗ ਗਿਆ।
ਠੀਕ ਹੈ ਹਾਂ
ਰੌਣਕੀ ਦਾ ਬੰਦਾ ਬਾਈ, ਰੌਣਕ ਨਾਲੇ ਲੈ ਗਿਆ।
ਹਰੇਕ ਚੀਜ਼ ਨੂੰ।
ਚੱਲ ਟਾਈਮ ਟਾਈਮ ਦੀਆਂ ਗੱਲਾਂ, ਹੁਣ ਵਧੀਆ ਟਿਕਾਣੇ ਲੱਗਿਆ ਵਾ, ਸਾਫ
ਹੁਣ ਟਿਕਾਣੇ ਲੱਗੇ।
ਚਲੋ ਆਪਣਾ ਕੰਮ ਲੱਗ ਗਿਆ, ਕੰਮ ਧੰਦੇ।
ਸੁਥਰੇ ਕੱਪੜੇ ਪਾਏ, ਕੰਮ ਲੱਗ ਗਿਆ।
ਪੱਕਾ ਹੋ ਗਿਆ ਹੁਣ ਉਹ।
ਵੀ ਵਧੀਆ ਵਧੀਆ।
ਆਊਗਾ ਮੁੱਲਾ ਤਾਂ ਸਿਆਲ ਸੂਲ ਚ, ਬਾਕੀ ਪਤਾ ਨਹੀਂ।
ਬਸ ਸਿਆਲ ਚ ਆਊਗਾ ਫਿਰ, ਸਿਆਲ ਚ ਆਉਂਦੇ ਉਧਰ ਵਾਲੇ, ਇੱਧਰ ਨੂੰ ਫਿਰ ਸਾਡੇ ਕਹਿੰਦੇ ਹੌਲੀ ਹੌਲੀ।
ਹਾਂ, ਇਹ ਤਾਂ
ਗਰਮੀ ਤਾਂ ਫਿਰ ਬਹੁਤ ਮੰਨਦੇ ਆ।
ਗਰਮੀ ਦਾ ਅਸੀਂ ਝੱਲਦੇ ਆ।
ਹੁਣ ਸਾਡੇ ਰਿਸ਼ਤੇਦਾਰ ਆਏ ਵੇ ਆ, ਉਹ ਉਦੋਂ ਅਸੀਂ ਪਰਸੋਂ ਚੌਥੇ ਰਿਸ਼ਤੇਦਾਰੀ ਗਏ, ਉੱਥੇ ਗਏ ਬਹੁਤ ਗਰਮੀ ਬਹੁਤ ਗਰਮੀ ਹੈ। ਕਹਿੰਦੇ ਤੁਹਾਨੂੰ ਨੀ ਲੱਗਦੀ? ਮੈਂ ਉਹਨੂੰ ਜੇ ਅਸੀਂ ਗਰਮੀ ਗਰਮੀ ਸਾਡਾ ਫਿਰ ਗਾਹਾਂ ਜੇਠ ਹਾੜ ਕਿੱਥੇ ਜਾਊਗਾ ਉਹ ਗਰਮੀ ਆ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ, ਉਦਣ ਇਹ ਅਮਨਾ ਬਜਰੀ ਭਰਾਉਣ ਲੱਗ ਗਏ ਬਾਈ, ਇਹਨੇ ਸਾਰੇ ਪਾਸੇ ਨੂੰ ਪਾਣੀ ਨਿਕਲੇ ਅਮਨਾ, ਮੈਂ ਤਾਂ ਸਾਰਾ ਜੀ ਹੋਇਆ ਵਾ।
ਹਾਂ,
ਗਰਮੀ
ਸਾਨੂੰ ਲੱਗੇ ਨਾ, ਮੈਂ ਨਾਲ ਤਸਲੇ ਚੱਕਦਾ ਤਾ।
ਨਹੀਂ ਮੈਂ
ਤੇਰਾ ਆਪਣਾ ਕੰਮ ਤਾਂ
ਹਾਂ
ਹਾਂ
ਇਹ ਕਰਾਉਂਦੇ ਤੇ ਜੇ
ਨਹੀਂ
ਹਾਂ, ਸਾਨੂੰ ਤਾਂ ਹੋਊਗੀ ਹਾਂ
ਇਹਨਾਂ ਦਾ ਆਪਣਾ ਹੋਵੇ ਫਿਰ ਤੇ ਦੂਏ ਨੂੰ ਲੱਗਦੀ ਗੱਲ ਬਾਕੀ ਇਹ।
ਨਹੀਂ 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 ਨਹੀਂ,
ਹਾਂ,
ਹਾਂ
ਸਾਨੂੰ ਨਹੀਂ, ਜਿੱਥੇ ਮਰਜੀ ਠੋਕਦੇ ਕੰਮ ਚ ਨਹੀਂ।
ਜੱਗੇ ਉਹਦਾ ਹੁਣ ਗਰਮੀ ਨਿਕਲ ਰਹੀ, ਉਹ ਤਾਂ ਕਿਆ ਉਹ ਥੱਕਿਆ ਗਿਆ, ਤੂੰ ਤਾਂ ਗਿਆ ਭਾਈ ਬੈਠ ਗਿਆ, ਤੂੰ ਥੱਕ ਗਿਆ।
ਉਹ ਤਾਂ ਬਹੁਤ ਵਧੀਆ ਆ, ਗਰਮੀ
ਹਾਂ,
ਗੇੜੇ ਤੋੜ ਗਿਆ ਤਾ
ਜਿੰਨੀ ਨਿਕਲੇ ਨਾ ਵਧੀਆ ਰਹਿਣਾ।
ਨਹੀਂ ਐਂਡ ਵਿੱਚ ਤਾਂ ਫਿਰ 10 ਕੁ ਤਾਂ ਥੱਲੇ ਰਹਿ ਗਏ, ਮੈਂ ਕਰ ਲਓ ਇਕੱਠੀ ਆਪਣੀ ਹੁਣ।
ਚੱਕਰ, ਚੱਕਰ ਤੋੜ ਗਏ ਤੇ ਸਾਰੇ ਹੀ ਤੁਸੀਂ ਅੱਧੇ।
ਤੁਹਾਡੀ ਰੀਸ ਨਹੀਂ ਨਾ ਹੋਣੀ।
ਚੱਕਰ ਤਾਂ ਮੈਂ ਵੀ ਮੈਨੂੰ ਪਤਾ ਤਾਂ ਮੇਰੇ ਵੀ ਗਲ ਪੈਣੇ ਵਾਲਾ ਕੰਮ ਹੋ ਰਿਹਾ।
ਹਾਂ ਹੁਣ ਮਾਸੜ ਨੇ ਤਾਂ ਬਾਈ, ਦਲਵੀਰ ਕਹਿੰਦਾ ਮਾਸੜ ਦਾ ਫੋਨ ਆ, ਮੈਂ ਕਿੱਥੇ? ਕਹਿੰਦਾ ਤੇਰੇ ਘਰ ਕੋਲ।
ਹਾਂ
ਮੈਂ ਜੂੰ ਨਿਕਲਿਆ, ਦੋਵੇਂ ਦਰਵਾਜ਼ੇ ਖੋਲ ਕੇ ਮੈਂ ਤਾਂ ਥੋੜਾ ਜਿਹਾ ਟੱਪ ਗਿਆ, ਮੈਂ ਹਾਕਾ ਪਿੱਛੇ ਦੇ ਕਿੱਥੇ ਤਾਂ ਐਵੇਂ ਇਹਨੇ ਐਵੇਂ ਨਹੀਂ ਕਰੇ।
ਹਾਂ ਹੂੰ ਹੂੰ
ਜੇ ਇਹ ਕਹਿੰਦੇ ਨਾ ਵੀ ਖੜਦਾ ਆਉਂਦਾ ਮੈਂ, ਜੇ ਹਾਂ ਨਾ ਕਹਿੰਦਾ ਇਹਦੇ ਬਾਪੂ ਨੇ ਪਿੱਛੇ ਬੋਰਡ ਮਾਰੀ ਪਹਿਲਾਂ ਜਹਾਂ ਸਾਂਭ ਕੇ ਨਾ ਜੇ ਆ ਗਿਆ ਮੰਨ ਲਿਆ ਵੀ ਹੈ ਕੁਛ।
ਹਾਂ ਹਾਂ, ਤੈਨੂੰ ਫੋਨ ਨਾ, ਤੈਨੂੰ ਫੋਨ ਚ ਨੂੰ ਸੁਣਿਆ ਕਿ
ਮੈਂ ਪਾ ਕੇ ਖੀਸੇ 'ਚ ਫੋਨ ਟਰੈਕਟਰ ਦੇ ਕੇ ਰੇਸ
ਫੋਨ ਤੇ ਸੁਣ ਗਿਆ,
ਮੈਂ ਫੋਨ 'ਚ ਨੂੰ ਸੁਣ ਗਿਆ।
ਬਾਹਰੇ ਸੁਣ ਗਿਆ?
ਫੋਨ ਤੇ ਸੁਣ ਗਿਆ
ਅੱਛਾ, ਹਾਂ
ਮੈਂ ਜਦੇ ਫੋਨ ਪਾਇਆ ਜੇਬ 'ਚ, ਇਹਦਾ ਗੇਟ 'ਤੇ ਟੱਪਿਆ ਇਹਨੇ ਦੇ ਹਾਕ, ਮੈਂ ਨਹੀਂ ਪਿੱਛੇ ਨੂੰ ਗਰਦਨ ਮੋੜੀ, ਮੈਨੂੰ ਪਤਾ ਹੀ ਫਸਣਾ ਉਰੇ
ਹਾਂ,
ਵੀ ਵੱਜ ਗਿਆ ਤਾਂ ਮਾਸੜ। ਨਹੀਂ ਦੱਸ ਲੈ ਹੋਰ ਵੰਡ ਕੇ ਤੇ
ਉਹ ਨਹੀਂ ਐਡਾ ਇਹ ਤਾਂ ਉਹੀ ਹਊਆ ਬਣਾ ਲਿਆ, ਐਡੀ ਗੱਲ ਨਹੀਂ ਦੀ ਉਹਦੀ ਬਜਰੀ ਦੀ।
ਕੰਮ ਤਾਂ ਥੋੜਾ ਹੀ ਦਾ।
ਉਹ ਕੰਮ ਥੋੜਾ ਨਹੀਂ, ਇਹ ਥੋੜਾ ਜਿਹਾ ਕਹਿੰਦਾ ਵਜਨ ਵਾਲਾ ਕੰਮ ਹੋ ਜਾਂਦਾ ਇੱਕ, ਉਹ ਨਹੀਂ ਹੁੰਦਾ।
ਹਾਂ ਵਜਨ ਨਾਲ ਭਾਰੀ ਹੁੰਦੀ ਆ।
ਪਿੱਛੇ ਅਸੀਂ ਵੀ ਲਾ ਕੇ ਆਏ ਇੱਕ ਸਾਲ, ਇਹਨੂੰ ਆਦਤ ਆ ਮਾੜੀ,
ਹਾਂ
ਹੂੰ
ਭਰ ਲਿਆਉਂਦਾ ਉੱਥੇ ਤੇ ਫਰੀ ਖਾਤੇ ਜੇ ਇੱਥੇ ਵੀ ਵੇਚਣ ਬਹਿ ਜਾਂਦਾ ਪਿੱਛੇ ਹੀ ਵੇਚ ਗਿਆ ਬਜਰੀ।
ਨਹੀਂ, ਇਹਨਾਂ ਨੇ ਮਾਸੜ ਉਹ ਕਰਤਾ ਆਪਣਾ।
ਤੈਨੂੰ ਦਿੱਤੀ ਦੀ, ਤੈਨੂੰ ਦਿੱਤੀ ਦੀ
ਹੈਂ ਆਹੋ ਮੈਨੂੰ ਦਿੱਤੀ ਦਿੱਤੀ ਮੁੱਲ ਆ, ਕਿਹੜੇ ਫਰੀ ਲੱਤੀ ਹੈ।
ਇਹਦੇ ਘਰ ਦਾ ਦੀ।
ਬਾਕੀ ਭਾਈ ਅਜੇ ਕਮੈਂਟ ਨਾ ਕਰੇ ਕਰੋ, ਮੁੜ ਮੁੜ ਕੇ ਗੱਲ ਆ
ਹਾਂ
ਹਾਂ
ਗਈ।
ਹੂੰ
ਵੀ ਚਲੋ ਬਾਈ ਬਲੈਕ ਮਨੀ ਵਾਲਾ ਕੰਮ ਤਾਂ ਨਹੀਂ ਹੈਗਾ, ਬਾਕੀ ਪਤਾ ਵੀ ਕੁਛ ਨਹੀਂ ਹੈਗਾ।
ਹੂੰ ਬਈ ਜਿੱਕਣਾ ਬਾਈ ਅਸੀਂ ਕਲੀਅਰ ਆ, ਸਾਨੂੰ ਸਾਡੇ ਕੋਲ ਕੋਈ ਕੋਈ ਗੱਲ ਨਹੀਂ ਆ।
ਜਾਨੀ ਮਿਹਨਤ ਅਸੀਂ ਤਾਂ ਦੇਖਦੇ ਆ ਕਰਦੇ ਨੇ,
ਹਾਂ,
ਹਾਂ
ਮਿਹਨਤ ਕਰਦੇ ਦੇਖਦੇ ਆ ਵੀ ਠੀਕ ਆ। ਹੁਣ ਵੀ ਤਿਆਰ ਬੈਠਾ ਟਰੈਕਟਰ ਥ੍ਰੈਸ਼ਰ ਮੈਂ ਦੇਖਿਆ ਉੱਧਰ ਤੇ ਆਇਆ ਮੈਂ ਮੰਡ ਦੇ ਰਸਤੇ 'ਚ ਖੜਾ।
ਇਹ ਬਾਈ ਉਰੇ ਤਾਂ ਬੈਠਾ ਏ, ਤੁਹਾਨੂੰ ਤਾਂ ਪਹਿਲਾਂ ਦੱਸਿਆ ਮੀਂਹ ਪੈ ਲਿਆ।
ਹਾਂ ਮੀਂਹ ਪੈ ਲਿਆ ਗਿਆ, ਹੁਣ ਜਿੰਨਾ ਟਾਈਮ ਵਿਹਲਾ ਚੱਲਿਆ ਪੱਖਾ ਲੈ ਕੇ।
ਮੀਂਹ ਪੈ ਲਿਆ, ਨਹੀਂ ਤਾਂ ਹੁਣ ਵਿਹਲਾ ਤਾਂ ਰਹਿ ਨਹੀਂ ਹੁੰਦਾ।
ਮੈਂ ਪੱਖਾ ਵੇ ਇਹਨੇ ਪੱਖਾ ਵੇਚਿਆ ਹੋਣਾ।
ਇਹ ਦੁਕਾਨ ਵਾਲਿਆਂ ਦੇ ਕਹਿਣਾ, ਕਹਿੰਦੇ ਜੇ ਚੱਲਦਾ ਹੋਇਆ ਤੇਰਾ 500 ਦਾ ਰੱਖ ਲੈਣਾ। ਇਹਨੂੰ ਆਇਆ ਵੀ ਮੈਂ ਚਲਾ ਕੇ ਦਿਖਾਇਆ ਉਹਨਾਂ 500 ਰੱਖ ਲੈਣਾ, 700 ਹੋਰ ਪਾ ਕੇ ਕਹਿੰਦਾ 1200 ਦਾ ਆਉਂਦਾ ਓਰੀਐਂਟ ਦਾ ਪੱਖਾ, ਉਹ ਲਿਆਉਣਾ।
ਹੂੰ ਹੂੰ
ਡੰਗਰਾਂ ਨੂੰ ਲਾਈਏ, ਗਰਮੀ ਹੋ ਗਈ।
ਦੂਆ ਲਿਆ ਰਿਮੋਟ ਵਾਲੇ ਯਾਰ ਹੁਣ।
ਉਹ ਡੰਗਰਾਂ ਨੂੰ ਲਾਉਣਾ, ਗਰਮੀ ਆ ਗਈ।
ਅੱਛਾ, ਹੂੰ
ਅੰਦਰ ਤਾਂ ਹੈਗੇ ਆ, ਇਹ ਡੰਗਰਾਂ ਵਾਲਾ ਪੱਖਾ ਦਾ।
ਅੱਛਾ
ਬਣਾ ਲਿਆ ਇੱਕ ਦੋ ਵਾਰ।
ਇਹ ਤਾਂ ਕਨੈਸਰ ਜਿਹਾ ਹੋਰ ਪਵਾ ਕੇ ਦੇਖ ਲੈ।
ਦੇਖਦੇ ਬਾਕੀ ਹੁਣ।
ਐ ਤੇ ਹੀ ਮਾਸੜ ਗੇੜੇ ਬਣ ਜਾਂਦੇ ਆ, ਇਹੀ ਕੁਛ ਹੁੰਦਾ।
ਬੁਖਾਰ ਬਖੂਰ ਦਿਖਾਉਂਦਾ ਇਹਨੂੰ ਜਾ ਕੇ ਇਹਦਾ ਸਾਰਾ ਕੁਝ।
ਜੱਗੇ ਜੋ ਹੁੰਦੀ ਹੈ ਗੱਲ।
ਇਹ ਚੱਲ ਗਿਆ ਵੀ ਬਿੰਦੂ ਦਾ ਰੰਗ ਕਰਾ ਦੇ ਇਹਨੂੰ।
ਬਿੰਦੂ ਦਾ ਰੰਗ ਵੀ ਘਟਿਆ ਵਾ, ਰੰਗ ਲੈ ਕੇ ਆਉਣਾ ਹਲੇ।
ਅੱਛਾ।
ਉਹ ਵੀ ਲੱਗਿਆ ਵਾ। ਬਾ ਉਹਦਾ ਕੱਲ੍ਹ ਨੂੰ ਫਾਈਨਲ ਆ।
ਠੀਕ ਹੈ।
ਫਾਈਨਲ ਆ ਕੱਲ੍ਹ ਨੂੰ?
ਹਾਂ।
ਚੱਲ।
ਫੇਰ ਕਰਨਾ ਕੁਛ?
ਨਾ, ਕਰਨਾ ਤਾਂ ਹਲੇ ਕੁਛ ਨਹੀਂ।
ਅੱਛਾ।
ਹਾਂ।
ਕਰਨਾ ਤਾਂ ਹੁਣ ਸਿਆਲ ਮਾ।
ਅੱਛਾ।
ਹੁਣ ਸਾਰੇ ਟੋਟੇ ਪੋਟੇ ਨਿਬੜ ਲਏ, ਹੁਣ ਤਾਂ ਬਸ ਖੜਕਾ ਤਕੜਾ ਹੀ ਕਰਨਾ ਫਿਰ। ਹੁਣ ਹੋਰ ਨਹੀਂ ਕੋਈ ਕੰਮ ਰਿਹਾ।
ਕਿਆ ਕਰਨਾ?
ਜਨਮ ਦਿਨ ਮਨਾਉਣਾ ਮੁੰਡੇ ਦੇ ਨਾਲ।
ਹੁਣ ਹੋਰ ਕੰਮ ਨਹੀਂ ਰਿਹਾ।
ਮੈਂ ਕਹਿੰਦਾ ਮੁੰਡਾ ਤੇਰਾ ਗਰਮੀ 'ਚ ਜੰਮਿਆ ਤਾ।
ਉਹਦਾ ਹੁਣ ਜਨਮ ਦਿਨ ਤਾਂ ਮੋਟਰ 'ਤੇ ਮਨਾ ਲੂੰਗੇ ਹਲੇ।
16 ਅਪ੍ਰੈਲ ਨੂੰ, 19 ਅਪ੍ਰੈਲ ਨੂੰ।
19 ਮਈ।
ਮੈਨੂੰ ਯਾਦ ਆ, ਇੱਥੇ ਕਿਰਪਾਨ ਕਰਪੂਨ ਚੱਲਣ ਲੱਗੀ ਤੇ ਇਹਨੂੰ ਇੱਥੇ ਘੇਰਿਆ ਤਾ ਜਦ।
ਨਹੀਂ, ਉੱਥੇ ਬੈਟ ਬਾਲ ਖੇਲਦੇ ਨੇ ਤੁਸੀਂ।
ਤੈਨੂੰ ਘੇਰਿਆ ਵੀ ਤਾਂ ਇੱਕ ਵਾਰ ਉਰੇ।
ਪਿੱਚ ਬਣਾਈ ਤੀ ਅਮਨੇ ਦੇ ਸਾਹਮਣੇ ਉਹਦੇ ਖੇਤ 'ਚ।
ਆਹੋ।
ਤੂੰ ਦਿੰਦਾ ਸਾਰੇ ਬੈਟ ਬਾਲ।
ਇੱਕਣਾ ਹੀ ਕੁਛ ਤਾਂ ਮੈਨੂੰ ਯਾਦ ਆ ਵੀ ਗਰਮੀ ਦੀ ਆ।
19 ਮਈ। ਮਸ਼ੀਨ ਕਿੱਥੇ? ਮਸ਼ੀਨ ਤਾਂ ਅਪ੍ਰੈਲ 'ਚ ਨਿਬੜ
ਮਈ, ਅਪ੍ਰੈਲ 'ਚ ਭਾਈ ਇਹਦਾ ਵਿਆਹ ਤਾ।
ਹਾਂ, 7।
ਹਾਂ, ਹੈਗਾ ਤਾਂ ਕੁਛ, ਤੈਨੂੰ ਘੇਰਿਆ ਤਾਂ ਸੀ ਉੱਥੇ।
7 ਅਪ੍ਰੈਲ ਨੂੰ।
ਹਾਂ।
ਉਹ ਲੰਘ ਗਿਆ ਜੀ।
ਉਹ ਲੰਘ ਗਿਆ।
ਉਹ ਤੈਨੂੰ ਇਹਨੂੰ ਵਧਾਈਆਂ ਦੇ ਦਿੱਤੀਆਂ ਦੀਆਂ। ਧੰਨਵਾਦ ਕਰਕੇ ਨਾ ਸਾਰਤਾ ਮੇਰਾ।
ਹਾਂ, ਅੱਛਾ, ਹਾਂ, ਠੀਕ ਹੈ।
ਮਾੜਾ ਧੰਨਵਾਦ ਨਾਲੇ।
ਹਾਂ, ਮੈਸੇਜ ਆਇਆ।
ਮੈਂ ਮੈਸੇਜ ਕਰਿਆ ਇਹਨੂੰ।
ਹਾਂ।
ਇਹਨੇ ਸਟੇਟਸ ਲਾਇਆ ਵਾ ਤਾ। ਮੈਂ ਫਿਰ ਵਧਾਈਆਂ ਦਿੱਤੀਆਂ, ਭਾਈ ਵਧਾਈਆਂ ਤੁਹਾਨੂੰ।
ਮੈਂ ਧੰਨਵਾਦ ਕਰਤਾ।
ਹਾਂ, ਇਹ ਧੰਨਵਾਦ।
ਬਸ।
ਬਸ।
ਲਾਕਡਾਊਨ ਆ ਵੀ ਕੋਈ ਖਾਣਾ ਨਹੀਂ। ਉਹ ਬਸ ਲਾਕਡਾਊਨ ਆ।
ਪਤਾ ਨਹੀਂ ਕਿਆ ਦਾ।
ਮਰਜ਼ੀ ਆ ਭਾਈ ਇਹਦੀ।
ਲਾਕਡਾਊਨ ਤਾਂ।
ਮਰਜ਼ੀ ਆ ਇਹਦੀ ਭਾਈ।
ਉਹ 7 ਤਰੀਕ ਨੂੰ ਲਾਕਡਾਊਨ ਤਾਂ।
ਫੇਰ ਤਾਂ ਲਾਕਡਾਊਨ ਮਨਾਇਆ ਤਾ ਕਿ ਆਪਣਾ ਉਹ ਸਾਲ ਦਾ ਮਨਾਇਆ ਤਾ?
ਮਨਾਇਆ ਤਾ।
7 ਤਰੀਕ ਨੂੰ ਲਾਕਡਾਊਨ।
ਲਾਕਡਾਊਨ ਲੱਗਿਆ ਵਾ।
ਲਾਕਡਾਊਨ ਤਾਂ ਜਿੱਦਣ ਮੁੰਡਾ ਹੋਇਆ ਤਾ ਉਦੋਂ ਦਾ।
ਨਾ, ਜਦ ਵੀ ਤਾਂ।
ਜਦ ਨਹੀਂ ਤਾ, ਵਿਆਹ ਨੂੰ ਨਹੀਂ ਹੋਇਆ।
ਹੈਗਾ ਤਾਂ। ਦੇਖ ਕੱਢ ਕੇ ਤਰੀਕਾਂ ਪਿਛਲੀਆਂ।
ਨਹੀਂ, ਨਹੀਂ, ਵਿਆਹ ਨੂੰ ਕਿੱਥੇ ਦਾ ਲਾਕਡਾਊਨ?
ਵਿਆਹ ਨੂੰ ਨਹੀਂ ਤਾਂ ਜੱਗੇ, ਤੇਰੇ ਜਾਂ ਮੁੰਡੇ ਦਾ ਜਨਮ ਹੋ ਜਾਤਾ।
ਜਦ ਤਾਂ।
ਜਦ ਵੀ ਤਾਂ।
ਮੁੰਡਾ ਕਿੰਨੇ ਸਾਲ ਦਾ ਹੋ ਗਿਆ ਤੇਰਾ? 6 ਸਾਲ ਦਾ?
5।
ਬਸ ਫਿਰ 20 ਦਾ ਹੋ ਤਾਂ 25 ਹੋ ਗਿਆ। ਹੋ।
ਭੁੱਲਦਾ ਹੈ।
ਭੁੱਲਦਾ ਹੈ।
19 ਮਈ 2020।
ਹਾਂ।
ਚਾਰ।
ਦਿਮਾਗ, ਮਾਰ ਮਾਰ ਦਿਮਾਗ 'ਤੇ ਲੋਡ ਰਹਿੰਦਾ ਤੇ ਜ਼ਿਆਦਾ।
6 ਮਹੀਨੇ ਵੀ।
ਚੱਲ ਕੋਈ ਨਹੀਂ।
ਦਿਮਾਗ 'ਤੇ ਲੋਡ ਆ ਵੀ ਕਿਹੜਾ ਸਰਕਲ ਕਿੱਧਰ ਨੂੰ ਘੁੰਮਣਾ, ਬਹੁਤ ਤੈਨੂੰ ਪਤਾ ਹੀ ਆ।
ਕਣਕ ਭਈਆਂ ਦੇ ਬਣਾਉਣੀ।
ਇਹੋ ਜਿਹੇ ਕੰਮ ਫਿਰ, ਇਹੋ ਜਿਹੇ ਕੰਮ ਫਿਰ ਦੂਏ ਪਾਸੇ ਵਾਲੇ ਤੈਨੂੰ ਪਤਾ ਹੀ ਆ।
ਭਈਆਂ ਦੇ ਬਣਾਉਣੀ।
ਉਹਦਾ ਮਾਲ ਟੁੱਕ ਕੇ ਆਉਣਾ, ਉਹਦਾ ਕੱਢ ਕੇ ਆਉਣਾ, ਇਹ ਮਾਲ ਮੂਲ ਵਾਲੇ ਕੰਮ ਫਿਰ ਤੈਨੂੰ ਪਤਾ ਹੀ ਆ।
ਕਹਿੰਦਾ ਭਈਆਂ ਦੇ ਮੈਂ ਬਣਾਉਣੀ ਕੁਛ।
ਭਈਆਂ 2 ਵਿੱਘੇ ਬੂਟੇ ਵਾਲੀ ਕਿਹਾ ਵਾ ਉਹਨੂੰ 25 ਤਰੀਕ ਨੂੰ। ਬਸ।
25 ਨੂੰ।
ਬਹੁਤ ਦੂਰ ਹੈ।
ਹਾਂ, ਉਹ ਲੇਟ ਸੀ ਨਾ, ਉਹਦੇ ਵਾਲੇ ਜਿਹੜੇ ਆਪਾਂ ਖੂੰਜੇ ਗੁੱਡ ਕੇ ਆਏ ਤੇ।
ਅੱਛਾ, ਅੱਛਾ।
ਪਾਣੀ ਪੀਤਾ।
ਉਹ ਤਾਂ ਮੈਂ ਕਹਿੰਦਾ ਦਸੰਬਰ ਨੂੰ।
ਦਸੰਬਰ ਦੀ ਆ।
ਦਸੰਬਰ ਦੀ ਆ।
ਦਸੰਬਰ ਦੀ ਆ।
ਆ ਜਿਹੜੀਆਂ ਗੈਲੇ ਪੱਕੀਆਂ ਹੋਣੀਆਂ।
ਹੁਣ ਤਾਂ
ਮੈਂ ਦੇਖਿਆ ਸਾਰੀਆਂ ਹਰੀਆਂ ਪਈਆਂ ਤੇ ਇੱਕੇ ਹੋ ਗਿਆ।
ਵਿਸਾਖੀ ਆਉਣ ਦੇ ਸਾਰਾ ਢੋਲ।
ਉਹ ਹੁਣ ਤਾਂ ਮਹਾ ਹਜੇ ਕੋਈ ਮਸ਼ੀਨ ਦਿਖੀ ਨਹੀਂ ਨਾ ਹੈਗੀ।
ਉਹ ਉੱਥੇ ਚੱਲਦੀ ਸੀ ਕੱਲ੍ਹ ਜੇਲ੍ਹ ਕੋਲ ਨੂੰ।
ਅੱਛਾ, ਇੱਧਰ ਆਪਣੇ ਜਦੇ ਪੱਕ ਜਾਣੇ, ਇਹਨੂੰ ਆਣਾ ਦੇਖ ਲੈ।
ਉਹ ਆਹ ਮੀਂਹ ਕਰਕੇ ਸਾਰੇ ਰੁਕੇ ਪਏ ਤੇ।
ਹਾਂ।
ਵੀ ਆ ਵਾਲਾ ਚ ਦੇਖ ਲਈਏ 2 ਦਿਨ ਚ ਕੀ ਕਰਦਾ।
ਅਗਲਾ ਕਹਿੰਦਾ ਰੱਖਣੀ ਵੀ ਆ ਘਰ, ਮੰਡੀ ਵੀ ਜਾਣਾ, ਇਹਦੇ ਕਰਕੇ ਹੁਣ ਦੇਖੀ ਚੱਲਦੀ।
ਕਿਹੜੇ ਹਿਸਾਬ ਨਾਲ ਵਢਾਈ। ਜੇ ਤੂੰ ਕਹੇ ਆਹ ਸਾਰੀ ਮਸ਼ੀਨ ਵਾਲੀ ਹੋ ਗਈ, ਤਿਆਰ ਆ ਖੜੀ।
ਤਿਆਰ ਆ। ਨਾਲੇ ਹੋਰ ਹੋ ਗਿਆ ਮਾਸੜ, ਅੱਗੇ ਐਤਕੀ ਕਣਕਾਂ ਤਕੜੀਆਂ ਤਾਂ ਹੀ ਅੜ ਕੇ ਪੱਕਦੀਆਂ।
ਇੱਕ ਆਏਂ ਆ ਵੀ ਇਹ ਕਣਕ ਆ, ਜੇ ਇੱਕ ਪਾਸੇ ਤੇ ਚੱਲ ਗਈ ਮਸ਼ੀਨ, ਨਿਕਲਣੀ ਥੋੜ੍ਹੀ ਆ।
ਨਹੀਂ, ਕਣਕ ਕਣਕ ਨੂੰ ਵੀ ਅਖਬਾਰ ਵਿੱਚ ਖਬਰ ਆਈ ਜਾਂਦੀ ਵੀ ਸ਼ਾਮ ਨੂੰ 7 ਵਜੇ ਬੰਦ ਹੋਣੀ ਚਾਹੀਦੀ, ਸਵੇਰ ਨੂੰ 10 ਵਜੇ ਚੱਲਣੀ ਚਾਹੀਦੀ ਹੈ।
ਨੂੰ ਖੋਲਦੀ ਨਾ ਜਾਣਾ। ਆਹ ਕਿਹੜਾ ਰੂਲ ਆ?
ਮਾਹੇ ਤਾਂ ਸ਼ਾਮ ਨੂੰ 7 ਵਜੇ ਚੱਲਣੀ ਚਾਹੀਦੀ, ਸਵੇਰ ਨੂੰ 10 ਵਜੇ ਬੰਦ ਹੋਣੀ ਚਾਹੀਦੀ ਹੈ। ਹਰੇਕ ਤਾਂ ਰਾਤ ਨੂੰ ਵਢਾਉਣਾ ਚਾਹੁੰਦਾ ਵੀ ਤੂੜੀ ਵੱਧ ਬਣਾਉਣੀ।
ਬਾਈ, ਇਹ ਬਦਲਾਅ ਆ।
ਹਾਂ, ਇਹ ਬਦਲਾਅ ਸੱਚੀ ਗੱਲ ਆ।
ਹੁਣ ਆਪਾਂ ਨੇ ਗੱਲ ਪੂਰੀ ਤਾਂ ਨਹੀਂ ਕਹਿਣੀ, ਤੈਨੂੰ ਅੱਧੀ ਦੱਸ ਦਿੰਨਾ। ਜਾਂ ਸੁਖਬੀਰ ਬਾਦਲ ਨਹੀਂ ਤੇ, ਜਾਂ ਕਬੱਡੀ ਕੱਪ ਹੁੰਦੇ ਤੇ, ਹੈਂ, ਜਾਂ ਕੈਪਟਨ ਨਹੀਂ ਤੇ, ਜਾਂ ਕਿਆ ਹੁੰਦਾ ਤਾ?
ਜਾਂ ਕ੍ਰਿਕਟ ਖੇਡਦੇ ਹੋਣੇ ਹੋਰ।
ਹਾਂ, ਜਦ ਸਾਲੇ ਆਹ ਇਹ ਹੁਣ ਆਪਾਂ ਆਏ ਆ ਝਾੜੂ ਵਾਲੇ, ਇਹ ਹੁਣ ਹੋਰੇ ਮੇਲੇ ਹੋਣ ਲੱਗ ਗਏ।
ਝਾੜੂ ਵਾਲੇ।
ਕੁਛ ਨਹੀਂ ਯਾਰ, ਸਿਸਟਮ ਨਹੀਂ, ਉਹ ਤਾਂ ਹੁਣ ਯਾਰ, ਜੇ ਮੈਂ ਉਸ 'ਚ ਵਢਾਉਂਦਾ, ਖਰਾਬ ਮੇਰੀ ਹੋ ਗਈ, ਅਗਲੇ ਨੂੰ ਉੱਥੇ ਮੰਡੀ ਨਾ ਵੜਨ, ਟੈਂਪਰੇਚਰ ਨਾਲ ਮੋਇਸਚਰ ਚੈੱਕ।
ਸਿਸਟਮ ਹਿੱਲ ਗਿਆ। ਹਾਂ, ਮੋਇਸਚਰ ਚੈੱਕ।
ਯਾਰ, ਰਾਤ ਨੂੰ ਤਾਂ ਜਿਹੜੀ ਦੇਖ ਲੈ।
ਆਹ ਇਸ ਟਾਈਮ ਹੁਣ ਤੇਰੇ ਸਾਹਮਣੇ 2 ਵਜੇ ਪਏ ਆ। ਇੱਥੇ ਮਸ਼ੀਨ ਵਾੜ ਦੇ, ਮਸ਼ੀਨ ਦੇ ਪਿੱਛੇ ਕੁਛ ਵੀ ਨਹੀਂ ਗੇਰਨਾ ਹੈਗਾ। ਹਾਂ। ਜਿਹੜੀ ਤੂੜੀ ਵਾੜਨੀ ਸਮਾਨ ਉਹ ਭੋਰ ਕੇ
ਅੜਾ ਦੇਣਾ ਸਾਰਾ ਕੁਛ ਉਹਨੇ। ਹਾਂ।
ਤੂੜੀ ਉਹੀ ਡੇਢ ਟਰਾਲੀ ਰਹਿ ਜਾਣੀ ਸਾਰੇ ਖੇਤ ਵਿੱਚ, ਨਹੀਂ ਚਾਰ ਚਾਰ ਬਣਦੀ।
ਕਣਕ ਆ, ਇਹ ਇਕੱਠੀ ਪੱਕ ਜਾਂਦੀ ਆ, ਜਿਹੜੇ ਟਾਈਮ 'ਚ ਆਏ ਮਸ਼ੀਨ ਬੰਨੂਗੀ, ਫਿਰ ਤਾਂ ਪਿੰਡ 'ਚ ਵਾਰੀ ਉਹ ਭਾਵੇਂ ਮਹੀਨੇ ਬਾਅਦ ਆਊਗੀ।
ਧਾਨ ਦਾ ਤਾਂ ਐਂ ਹੁੰਦਾ ਵੀ ਭਾਈ ਉਹ ਕੱਚੇ ਆ, ਉਹ ਪੱਕੇ ਆ, ਉੱਥੇ ਵੱਢੇ ਇੰਨੇ ਤੂੰ, ਹਨਾ।
ਧਾਨਾਂ ਨੂੰ ਟਾਈਮ ਉਹ ਥੋੜਾ ਸੀਜ਼ਨ ਵੀ ਲੰਬਾ, ਇਹ ਤਾਂ 15 ਦਿਨ ਦਾ ਵੱਧ ਤੇ ਵੱਧ।
10 ਦਿਨ, 10 ਦਿਨ, ਜਿੰਨੀਆਂ ਮਸ਼ੀਨਾਂ 10।
ਮਾਸੜ, ਵਿੱਚ ਨੂੰ ਤਾਂ ਇਹੋ ਜਿਹਾ ਹਫਤਾ ਵੀ ਆ ਜਾਂਦਾ ਏ, ਦਿਨ ਰਾਤ ਮਸ਼ੀਨ ਚੱਲਦੀ।
ਰਾਤ ਚੱਲਦੀ ਮਸ਼ੀਨ।
ਉਹ
ਖੜਾਉਣੀ ਪੈਂਦੀ ਹੈ ਘੰਟੇ ਖੰਡ ਵਾਸਤੇ ਉਹਨਾਂ ਨੂੰ।
ਤੇਲ ਠੰਡਾ ਠੁੰਡਾ ਕਰਨੇ ਨੂੰ, ਹਾਂ, ਹਾਂ, ਬਸ।
ਸਮਝਿਆ? ਮਸ਼ੀਨਾਂ ਮਿਲਦੀਆਂ ਨਹੀਂ ਤੀਆਂ ਇੱਕ ਸਾਲ, ਉੱਥੇ ਰਾਤ ਨੂੰ ਮਸ਼ੀਨ ਮੇਰੀ ਨੇਤਰੇ ਭਾਪੇ ਨੇ। ਉਹ ਨਾ ਫਿਰ ਫੋਨ ਕਰਿਆ, ਕਹਿੰਦਾ ਵੀ ਆ ਜਾਓ, ਮਸ਼ੀਨ ਆ ਗਈ। ਉਹ ਬਾਈ ਕਹਿੰਦਾ ਵੀ ਮੈਂ ਵੱਢਣੀ ਤਾਂ ਹੈ, ਵੱਢ ਦੀ ਸਾਰੇ ਪੈਸੇ ਮਿਲਣੇ ਚਾਹੀਦੇ, ਅਸੀਂ ਗਾਹਾਂ ਲੰਘਣਾ।
ਆਹੋ, ਠੀਕ ਆ, ਹਾਂ।
ਰਾਤ ਨੂੰ 1:30 ਵਜੇ ਵਢਾਈ ਹੈ ਮਲਕੀਤ ਸਿੰਘ ਨੇ, ਮੈਂ ਵੀ, ਨੇਤਰਾ ਨੇ ਵੀ। ਉਹ ਵੱਢ ਕੇ ਜਦੇ ਬਾਈ ਦੇ ਪੈਸੇ ਦਿੱਤੇ, ਗਾਹਾਂ ਲੰਘ ਗਏ। ਜਾਂਦੇ ਜਾਂਦੇ ਹੀ ਰਸਤੇ 'ਚ ਘੇਰਿਆ ਤਾ ਵੀ ਤੂੜੀ ਉਹ ਬਹੁਤ ਬਣਦੀ ਹੈ, ਚਾਰ ਚਾਰ ਟਰਾਲੀਆਂ ਬਣ ਜਾਂਦੀਆਂ।
ਜੱਗੇ, ਤੂੜੀ ਦਾ ਐਤਕੀ ਕਿਆ ਬਣੂਗਾ?
ਤੂੜੀ ਦਾ।
ਤੂੜੀ ਦਾ ਬਾਈ ਗਾਹਾਂ।
ਨਾ, ਮੰਨ ਲੈ ਹੁਣ ਜਿਹਨੇ ਮਸ਼ੀਨ ਤੇ ਵਢਾਤੀ, ਉਹਦਾ ਕਿਆ ਹਿਸਾਬ ਆਉਣੂ ਫਿਰ?
ਨਹੀਂ, ਉਹਦਾ ਹਿਸਾਬ ਕੋਈ ਨਹੀਂ ਹੈਗਾ। ਉਹਨਾਂ ਜੇ ਤਾਂ ਖੇਤ ਵਿਹਲਾ ਕਰਾਉਣਾ, ਫਿਰ ਅਗਲਾ ਦੂਆ ਬਣਾ ਲੂਗਾ ਤੂੜੀ ਜੇ ਬਣਾਉਣੀ ਹੈ।
ਨਹੀਂ ਮੰਨਦਾ ਕੋਈ ਬਣਾਉਣੀ।
ਹੈਂ?
ਬਣਾਉਣੀ ਵੀ ਨਹੀਂ ਮੰਨਦਾ ਕੋਈ।
ਜਾਂ ਮੈਨੂੰ ਦਵਾ ਦੇ ਕਿੱਲਾ ਖੰਡ, ਮੈਂ ਬਣਾ
ਨਾ, ਮੈਨੂੰ ਦਵਾ ਦੀਂ ਜੱਗੇ 2-3 ਕਿੱਲੇ ਯਾਰ।
ਦੱਸ ਦੂੰਗਾ ਤੈਨੂੰ।
ਸਮਝਾ, ਸਾਰੀ ਰਾਤ ਬਣਾ ਲੈਣੀ ਹੈ।
ਮੋਟੇ ਮੋਟੇ ਬੰਦੇ ਆ।
ਵੀ ਜਿੰਨੀ ਆਪਾਂ ਆਮ ਆਪਣੀ ਰੱਖਦੇ ਆ ਕੋਠਾ ਦਾ, ਉਹ ਤਾਂ ਭਰਨਾ ਹੀ ਭਰਨਾ। ਜੇ ਕਹਦੇ ਵੀ ਰੇਟ ਨਹੀਂ ਨਾ ਹੈਗਾ, ਰੇਟ ਬਾਈ ਬਾਹਰ ਹੈ, ਉਹ ਮੈਨੂੰ ਕਹਿੰਦਾ ਤਾ ਵੀ ਮਾਸੜ ਸਰੋਂ ਸਾਂਭ ਕੇ ਰੱਖੋ ਜਿੰਨੀ ਰੱਖ ਸਕਦੇ, ਰੇਟ ਦੇਖੋ ਕਿੱਥੇ ਜਾਣਾ ਇਹਦਾ। ਤੂੜੀ ਕਹਿੰਦਾ ਐਤਕੀ ਰੇਟ ਨਹੀਂ ਹੈਗਾ, ਕਹਿੰਦਾ ਤੂੜੀ ਵੱਧ ਤੇ ਵੱਧ ਬਣਾ ਲਿਓ, ਤੂੜੀ ਦਾ ਰੇਟ ਦੇਖੋ ਕਿੱਥੇ ਜਾਣਾ। ਇਹ ਨਹੀਂ ਹੈਗਾ ਜੇ ਮੰਦਾ ਪੈ ਗਿਆ ਤਾਂ ਮੰਦਾ ਹੀ ਪਿਆ ਰਹਿਣਾ ਹੈਗਾ।
ਤੂੜੀ ਨਹੀਂ ਮਾਸੜ ਉੱਠਦੀ, ਪਰਾਲੀ ਨੇ ਤੂੜੀ ਨਹੀਂ ਉੱਠਣ ਦੇਣੀ।
ਤੂੜੀ ਨਹੀਂ ਉੱਠਦੀ।
ਉਹ ਨਹੀਂ, ਨਹੀਂ, ਨਹੀਂ।
ਤੂੰ ਛੱਡ ਦੇ ਭੁਲੇਖਾ ਹੁਣ।
ਪਰਾਲੀ ਆਪਣੀ ਜਗ੍ਹਾ, ਤੂੜੀ ਆਪਣੀ ਜਗ੍ਹਾ।
ਨਹੀਂ ਮਾਸੜ, ਤੂੜੀ
ਜਿੱਥੇ ਮਾਸੜ ਪਰ ਤੂੜੀ
ਇੰਨਾ ਰੇਟ ਵੀ ਨਹੀਂ ਰਹਿ ਸਕਦਾ ਜਿਹੜਾ ਹੁਣ 300 ਪਰ ਆਇਆ ਵਾ ਨਾ, ਇਹ ਵੀ ਨਹੀਂ ਜੇ ਕਹਣਾ 1300 ਪਰ ਚਲੀ ਗਿਆ ਤਾਂ ਉੱਥੇ ਨਹੀਂ 700-800 ਤੇ ਤੂੜੀ।
ਇੰਨਾ ਕੁ ਤਾਂ ਬਹੁਤ ਹੈ, ਇੰਨਾ ਕੁ ਰਹਿ ਜਾਵੇ।
ਇੰਨਾ ਕੁ ਤਾਂ ਫਿਰ ਬਹੁਤ ਆ।
ਹਾਂਜੀ, ਐ ਤਾਂ ਇਹ ਚੀਜ਼ ਦਾ ਮੰਦਾ ਹੁਣ ਚਾਰੇ ਦਾ ਦੇਖ ਲੈ ਕਿੰਨਾ ਮੰਦਾ ਪਿਆ ਵਾ, ਗੰਨਾ ਜਿਹੜਾ 88 ਪੁੱਛੇ ਨਾ ਕਿ ਨਹੀਂ। ਕਿਹੜੇ
ਚਾਰੇ ਦਾ ਮੰਦਾ ਸੁਣ ਲਾ, ਕੱਲ ਪਰਸੋਂ ਅਖਬਾਰ 'ਚ ਵੀ ਆਇਆ ਹੋਇਆ ਤਾ ਵੀ ਪੰਜਾਬ 'ਚ ਤਾਂ ਉਹ ਘਟ ਗਏ ਡੰਗਰ।
ਡੰਗਰ ਹੀ ਨਹੀਂ ਹੈਗੇ।
ਹਾਂ।
ਡੰਗਰ ਘਟ ਗਿਆ, ਰੇਟ ਤਾਂ ਨਹੀਂ, ਰੇਟ ਨਹੀਂ ਮਿਲਦਾ ਹੈਗਾ। ਹੁਣ ਤੇਰੇ ਸਾਹਮਣੇ ਕੱਲ ਮਲਕੀਤ ਨੂੰ ਦੱਸਦਾ ਹੈਗਾ, ਕਹਿੰਦਾ 50 ਰੁਪਏ ਦੁੱਧ ਲੱਗਦਾ ਮੈਸਾਂ ਦਾ, ਸਮਝ?
ਜਾਂ ਲੈਣ ਜਾਂਦੇ
ਲੈਣ ਜਾਂਦੇ 80 ਰੁਪਏ ਨੂੰ ਮਿਲਦਾ, 100 ਰੁਪਏ।
ਫਿਰ ਤਾਂ ਉਹ ਹੋਣਾ ਹੀ ਆ।
ਨਾਲੇ ਡੁਪਲੀਕੇਟ ਮਿਲਦਾ। ਪਿਓਰ ਵੀ ਨਹੀਂ ਮਿਲਦਾ ਹੈਗਾ।
ਪਿਓਰ ਆ।
ਹੁਣ ਅਗਲੇ ਨੇ ਹਰ ਆਪਣੇ ਜੋਗਾ ਰੱਖਿਆ ਵਾ ਡੰਗਰਾਂ ਦਾ।
ਹੁਣ ਡੰਗਰ ਘਟ ਗਏ ਕਹਿੰਦੇ, ਠੀਕ ਆ, ਰੇਟ ਉੱਥੇ ਹੀ ਖੜਾ ਏ।
ਰੇਟ ਉੱਥੇ ਹੀ ਖੜਾ।
ਦੁੱਧ ਕਿੱਥੇ ਤੇ ਪੂਰਾ ਹੁੰਦਾ?
ਦੁੱਧ ਦੇਖ ਲੈ ਕਿੱਥੇ ਦਾ ਪੂਰਾ ਹੁੰਦਾ। ਦੁੱਧ ਤਾਂ ਉਹ ਕਹਿੰਦੇ ਵੀ ਇੰਨਾ ਹੈ ਹੀ ਨਹੀਂ ਜਿੰਨਾ ਲੋੜ ਪੈਂਦੀ ਹੈ, ਤੇ ਸਭ ਡੁਪਲੀਕੇਟ ਬਣਦੇ ਆ ਦੁੱਧ।
ਡੁਪਲੀਕੇਟ ਮਾਰਦਾ।
ਆਉਂਦਾ ਅਖਬਾਰਾਂ ਵਿੱਚ ਆਉਂਦਾ, ਪਤਾ ਨਹੀਂ ਕਦ ਨਹੀਂ ਫੜਦੇ, ਛਾਪੇ ਨਹੀਂ ਪੈਂਦੇ ਹੈਗੇ।
ਚਲੋ ਆਪਾਂ ਲੰਗਰ ਲਾਉਨੇ ਆ, ਡੈਰੀ ਵਾਲੇ ਪੁੱਛਦੇ ਕਿੰਨਾ ਦੁੱਧ ਚਾਹੀਦਾ ਤੈਨੂੰ?
ਹਾਂ।
ਬੜੀਆਂ ਬੜੀਆਂ ਵਾਲੇ, ਫਾਰਮਾਂ ਵਾਲੇ।
ਦੇਖੀ ਨਾ, ਪੈ ਗਿਆ, ਦੁਪਹਿਰ ਨੂੰ 8 ਕੁਇੰਟਲ ਫੇਰ ਚਲੀ ਗਿਆ।
ਹਾਂ।
ਵੀ ਹੁਣ ਕਿਆ ਪਤਾ, ਕੁਛ ਨਹੀਂ ਸਮਝ ਲੱਗਦੀ ਹੈਗੀ।
ਹਿੱਲਿਆ ਵਾ ਸਿਸਟਮ ਹਿੱਲਿਆ ਵਾ।
ਦੇਖੀ ਸਿਸਟਮ ਕਿੱਦਾਂ ਚੱਲਦਾ।
ਸਿਸਟਮ ਸਾਤੇ ਪਾਰ ਆ ਬਾਈ। ਬਾਕੀ ਚੱਲੀ ਜਾਣੇ ਕੰਮ ਇਹ।
ਕੰਮ। ਚਲੋ, ਬਟਾਇਆ ਭਾਈ ਕਰਿਆ, ਦੁਪਹਿਰੇ ਦੁਪਹਿਰੇ ਗਾਹਕ ਕੋਈ ਲੰਘ ਨਾ ਜਾਵੇ।
ਜਹਾ ਕੋਈ ਗਾਹਕ ਉੱਠ ਖੜੇ ਕਰਦਾ ਇਹ।
ਗਰਮੀ 'ਚ।
ਓਏ, ਗਰਮੀ ਤੇ ਸਤਾਇਆ ਹੋਈ ਆਇਆ ਕਰਦਾ, ਸ਼ਾਮ ਨੂੰ ਠੰਡਾ ਹੋ ਜਾਣਾ।
ਇਹ ਵੀ ਠੀਕ ਆ।
ਹੈਂ?
ਠੀਕ ਹੈ।
ਚਿੱਟੇ ਰੰਗ ਦਾ ਬਾਈ ਪੱਖਾ ਹੈ। ਹੋਇਆ ਕੋਈ ਗਾਹਕ ਦੱਸ ਦਿਓ।
ਦੱਸ ਦਿਓ ਭਾਈ।
ਚਾਰ ਫਾਰਾਂ ਕਿ ਤਿੰਨ? ਤਿੰਨ।
ਪੱਖੇ ਦਾ ਮੂਹਰੇ ਵਾਲਾ ਪਿੱਛੇ ਵਾਲਾ ਕੱਟਣਾ ਨਾ ਤੈਂ ਕਿਤੇ, ਪੱਖਾ ਪਿੱਛੇ ਹੋਰੇ ਰਹਿ ਜਾਵੇ ਕੁਛ।
ਕਿਹੜਾ?
ਮੂਹਰੇ ਵਾਲਾ ਜਿਹੜਾ ਕਿਹਾ ਤਾਂ ਪਹਿਲਾਂ।
ਨਹੀਂ, ਨਹੀਂ।
ਹਾਂ।
ਪ੍ਰੋਪਰ ਪਾ ਦੇਣੀ ਆਪਾਂ ਨੇ।
ਹਾਂ, ਫੇਰ ਠੀਕ ਆ।
ਹਾਂ, ਡਰ ਗਿਆ ਬਾਈ ਇਹ।
ਹਾਂ।
ਕਿਹੜੀ ਗੱਲ ਤੇ ਭਲਾ?
ਤੈਂ ਕੀ ਕਿਹਾ ਤਾ?
ਮੈਂ ਪੱਖਾ ਪਕਾਊ ਆ।
ਹੋਰ ਕੀ ਕਿਹਾ ਤਾ?
ਚਾਰ ਫਾਰਾਂ।
ਹਾਂ, ਤਿੰਨ ਆ ਸਾਲਾ, ਤੂੰ ਕਹ ਮੈਨੂੰ ਇਹ ਸੈੱਟ ਲੱਗਦਾ।
ਨਹੀਂ।
ਚਾਰ।
ਆ, ਤਿੰਨ ਫਾਰ ਹੈ।
ਮੈਂ ਕਿਹਾ ਤਿੰਨ ਆ ਚਾਰ ਆ, ਮੈਂ ਤੈਨੂੰ ਐਂ ਪੁੱਛਿਆ ਤਾ।
ਰੰਗ?
ਹੈਂ, ਰੰਗ ਚਿੱਟਾ।
ਆ ਗਲਤ ਆ ਥੋੜਾ ਜਿਹਾ ਸ਼ਬਦ।
ਅੱਛਾ, ਕਾਲਾ। ਅੱਛਾ, ਅੱਛਾ, ਠੀਕ ਆ, ਠੀਕ ਆ।
ਕਿਤੇ ਪੱਖਾ ਕੱਟ ਦੇਵੇ ਬਾਅਦ ਚ ਵੇਚਣ ਚੱਲੇ ਆ। ਉਹ ਤੇਰੇ।
ਪੱਖਾ ਨਹੀਂ ਕੱਟਦੇ ਹੈਗੇ।
ਕਿਤੇ ਦਿਨ ਮੈਂ ਕਹਿ ਦੇਵੇ ਵੇਚਣ
ਬਾਈ, ਪੱਖਾ ਇਹਨਾਂ ਦਾ ਹੀ ਆ ਇਹ।
ਵੀ ਚਿੱਟਾ ਵੇਚਣ ਚੱਲੇ।
ਹਾਂ, ਪੱਖਾ ਕੱਟ ਦੇਵੇ ਕਿਤੇ
ਉਹ ਅੱਛਾ, ਅੱਛਾ। ਉਹ ਠੀਕ ਆ, ਠੀਕ ਆ।
ਇਹ ਸਾਲਾ ਲੇਟ ਸਮਝਦਾ। ਕਿਤੇ ਪਿੱਛੇ ਤੇ ਪੱਖਾ ਕੱਟ ਦੇਵੇ ਮੇਰੇ।
ਮੈਂ ਦੋਵੇਂ ਪਾਸੇ ਨੂੰ ਫਸਣਾ ਏ। ਚਾਹੇ ਕਹਿ ਦੇ ਮੈਂ ਚਿੱਟਾ ਵੇਚਣ ਚੱਲਿਆ, ਚਾਹੇ ਕਹਿ ਦੇ ਮੈਂ ਕਾਲਾ ਵੇਚਣ ਚੱਲਿਆ।
ਪੱਖਾ ਕੱਟਦਾ ਜੇ।
ਜਿਹੜਾ ਤੇਰੇ ਕੋਲ ਇਲਜ਼ਾਮ ਆ, ਉਹ ਕਾਲੇ ਦਾ ਏ। ਐ ਮਾਤੜ। ਚਲੋ ਬਾਈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਮਾਸੜ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।